ਇੱਕ ਸੌ ਵੀਹ ਨੰਬਰ ਦਾ ਪੇਪਰ ਹੋਇਆ ਸੀਗਾ, ਉਹਦੇ ਸਾਰੇ ਟੌਪਰਸ ਦੇ ਇੱਕ ਸੌ ਸਤਾਰਾਂ ਸਤਾਰਾਂ, ਇੱਕ ਸੌ ਸਾਢੇ ਸੋਲਾਂ ਸੋਲਾਂ, ਤੇ ਉਹ ਵੀ ਭੈਣ ਭਰਾ। ਬਠਿੰਡੇ ਦੇ ਵਿੱਚ ਕੋਈ ਸਕੂਲ ਆ, ਉਹਨਾਂ ਦੇ ਪ੍ਰਿੰਸੀਪਲ, ਉਹਨਾਂ ਦੀ ਕੁੜੀ ਨੇ ਰੈਂਕ ਕੀਤਾ ਚੌਥਾ ਰੈਂਕ ਹਾਸਲ, ਉਹਨਾਂ ਦੇ ਭਤੀਜੇ ਨੇ ਕੀਤਾਗਾ ਦੂਜਾ ਰੈਂਕ ਹਾਸਲ। ਉਸੇ ਸਕੂਲ ਦੇ ਵਿੱਚ ਕਲਰਕ ਆ ਕੋਈ, ਉਹਨਾਂ ਦੇ ਮਤਲਬ ਬੇਟੇ ਨੇ ਰੈਂਕ ਪਹਿਲਾ ਕੀਤਾ ਪੰਜਾਬ ਚੋਂ ਪੂਰੇ ਚੋਂ, ਬੇਟੀ ਨੇ ਪੰਜਵਾਂ ਰੈਂਕ ਕੀਤਾਗਾ। ਕੋਈ ਉੱਥੇ ਉਹ ਇੱਕ ਹੀ ਸਕੂਲ ਬਠਿੰਡੇ ਦੇ ਵਿੱਚ। ਤੁਸੀਂ ਰੋਲ ਨੰਬਰ ਦੇਖੋ ਇਹਨਾਂ ਦੇ, ਇਕੱਠੇ ਨੇ, ਅੱਗੇ ਪਿੱਛੇ ਬੈਠੇ ਨੇ। ਲਾਇਬ੍ਰੇਰੀ 'ਚ ਤਿੰਨ ਚਾਰ ਸੌ ਜਣਾ ਜਾਂਦਾ, ਮੇਰਾ ਤਾਂ ਇਹਨਾਂ ਨਾਲ ਕਦੇ ਵੀ ਨਹੀਂ ਰੋਲ ਨੰਬਰ ਮਿਲਿਆ। ਤਿੰਨ ਸੌ ਪੋਸਟਾਂ ਸੀ, ਸੱਤਰ ਅੱਸੀ ਜਣੇ ਬਠਿੰਡੇ ਚੋਂ ਨੇ ਜਿਨ੍ਹਾਂ ਦਾ ਇਹਨਾਂ ਦੇ ਲਿੰਕ ਜੁੜਦੇ ਨੇ ਆਪਸ ਵਿੱਚ, ਤੇ ਦਸ ਜਾਣੇ ਇੱਕੋ ਹੀ ਸਕੂਲ ਦੇ ਵਿੱਚੋਂ ਆਏ ਨੇ। ਕਲਰਕ ਦਾ ਹੋਇਆ ਸੀ ਪੇਪਰ, ਚੰਡੀਗੜ੍ਹ ਲੈਤਾ ਸੀ, ਉਹ ਚੰਡੀਗੜ੍ਹ ਪ੍ਰਸ਼ਾਸਨ ਨੇ ਲੈਤਾ ਸੀਗਾ। ਇਹਨਾਂ ਦੇ ਉੱਥੇ ਚਾਲੀ ਚਾਲੀ ਨੰਬਰ ਸੀਗੇ ਸੌ ਦੇ ਵਿੱਚੋਂ। ਅਸੀਂ ਸਰਕਾਰ ਨੂੰ ਕਹਿ ਰਹੇ ਵੀ ਜਾਂਚ ਕਰਦੇ ਇਹਦੀ, ਜੇ ਸਹੀ ਹੈ ਇਹਨਾਂ ਨੂੰ ਨਿਯੁਕਤੀ ਪੱਤਰ ਮੁੱਖ ਮੰਤਰੀ ਸਾਹਿਬ ਆਪ ਦੇ ਦੇਣ, ਤੇ ਨਹੀਂ ਤਾਂ ਫਿਰ ਇਹਨਾਂ ਨੂੰ ਮਤਲਬ ਇਹ ਫੜ ਕੇ ਅੰਦਰ ਦੇਣ ਇਹਨਾਂ ਨੂੰ। ਚਾਰੇ ਫਾਰਮ ਅਲੱਗ-ਅਲੱਗ ਭਰਾਏ ਸੀ, ਇਹਨਾਂ ਦੀ ਫੀਸ ਹਜ਼ਾਰ ਹਜ਼ਾਰ ਕਿਸੇ ਤੋਂ ਪੰਦਰਾਂ ਪੰਦਰਾਂ ਸੌ ਲਈ ਸੀਗੀ, ਜਦਕਿ ਪੋਸਟਾਂ ਅਲੱਗ-ਅਲੱਗ ਆਈਆਂ ਸੀ। ਪੇਪਰ ਇਹਨਾਂ ਨੇ ਇੱਕ ਲੈ ਲਿਆ ਸਾਰਿਆਂ ਦਾ ਕੰਬਾਈਨਡ ਕਰਕੇ। ਕੋਈ ਚੈਕਿੰਗ ਨਹੀਂ ਹੁੰਦੀ। ਪੇਪਰ ਦੇਣ ਜਾ ਵੜਿਓ, ਤੁਸੀਂ ਫੋਨ ਲੈ ਕੇ ਜਾ ਵੜਿਓ, ਤੁਹਾਨੂੰ ਟੀਚਰ ਐਂ ਪੁੱਛੂਗਾ ਫੋਨ ਹੈਗਾ ਕਿ ਨਹੀਂ ਹੈਗਾ, ਤੁਸੀਂ ਤਾਂ ਕਹੋਗੇ ਨਹੀਂ ਹੈਗਾ, ਆਪਣਾ ਦੀ ਫੋਨ ਉੱਥੇ ਅੰਦਰ ਬਹਿ ਕੇ ਯੂਜ਼ ਕਰੀ ਜਾਂਦਾ ਹੋਵੇ। ਪਹਿਲਾਂ ਚੰਡੀਗੜ੍ਹ ਪੇਪਰ ਹੁੰਦੇ ਰਹੇ ਨੇ। ਇਸ ਲਾਇਬ੍ਰੇਰੀ ਦਾ ਰਿਜ਼ਲਟ ਜਿਹੜੀ ਦੱਸ ਰਹੇ ਨੇ, ਮਤਲਬ ਇੱਥੇ ਤਿੰਨ ਚਾਰ ਸੌ ਜਣਾ ਲੱਗਿਆ ਹੋਇਆ ਜਿਹੜੇ ਪਿਛਲੇ ਪੇਪਰ ਹੋਏ ਨੇ। ਪੰਜਾਬ ਯੂਨੀਵਰਸਿਟੀ ਨਾਲੋਂ ਵੀ ਜ਼ਿਆਦਾ ਰਿਜ਼ਲਟ ਹੈ ਇਸ ਲਾਇਬ੍ਰੇਰੀ ਦਾ। ਪਰ ਜਿਹੜੇ ਹਾਂ ਹੁਣ ਦੋ ਪੇਪਰ ਹੋਏ ਨੇ, ਇਹਦੇ ਵਿੱਚ ਇੱਕ ਵੀ ਨਹੀਂ ਆ ਰਿਹਾ ਹੈਗਾ ਸਟੂਡੈਂਟ।
ਭਗਵੰਤ ਮਾਨ ਜੀ ਦੇ ਆਉਣ ਤੋਂ ਤਿੰਨ ਦਿਨ ਪਹਿਲਾਂ ਤੱਕ ਲਾਇਬ੍ਰੇਰੀ 'ਚ ਇੰਨਾ ਸ਼ੋਰ ਸੀਗਾ ਕਿ ਇੱਥੇ ਬਹਿ ਕੇ ਕੋਈ ਪੜ੍ਹ ਨਹੀਂ ਪਾ ਰਿਹਾ ਸੀਗਾ। ਦੂਜੀ ਗੱਲ, ਜਦੋਂ ਭਗਵੰਤ ਮਾਨ ਜੀ ਆਏ ਵੀ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਤੇ ਇੱਥੋਂ ਤੱਕ ਕਿ ਜਿਹੜੇ ਉਹਨਾਂ ਦੇ ਨਾਲ ਕੁਝ ਸਟੂਡੈਂਟਸ ਆਏ ਸੀ, ਜਿਨ੍ਹਾਂ ਨਾਲ ਉਹਨਾਂ ਨੇ ਖੁਦ ਹੀ ਆਪਣੀ ਇੰਟਰੈਕਸ਼ਨ ਕੀਤੀ, ਈਵਨ ਦੋ ਲਾਇਬ੍ਰੇਰੀ ਦਾ ਇੱਕ ਵੀ ਸਟੂਡੈਂਟ ਇੱਥੇ ਮੌਜੂਦ ਨਹੀਂ ਸੀਗਾ।
ਫਿਰ ਉਹ ਕੌਣ ਸੀਗੇ ਨਾਲ ਹੀ ਲੈ ਕੇ ਆਏ ਸੀ?
ਉਹ ਕੋਈ ਬਾਹਰੋਂ ਖੁਦ ਉਹਨਾਂ ਦੇ ਬੰਦੇ ਆਏ, ਉਹਨਾਂ ਦੇ ਨਾਲ ਕੁਛ ਆਪਣੀ ਫੇਕ ਜਿਹਨੂੰ ਆਪਾਂ ਕਹਿ ਦਈਏ।
ਪੰਜਾਬ 'ਚ ਸਰਕਾਰੀ ਨੌਕਰੀਆਂ ਦੇ ਨਾਮ ਤੇ ਪੱਟਾਂ ਤੇ ਥਾਪੀਆਂ ਮਾਰਨ ਵਾਲੀ ਮਾਨ ਸਰਕਾਰ, ਪੱਟਾਂ ਤੇ ਥਾਪੀਆਂ ਮਾਰਨ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਭ੍ਰਿਸ਼ਟਾਚਾਰ ਮੁਕਤੀ ਦੇ ਨਾਮ ਤੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਰਾਜ ਦੇ ਵਿੱਚ ਅੱਜ ਇੱਕ ਵੱਡੇ ਘੁਟਾਲੇ ਦਾ ਖੁਲਾਸਾ ਕਰਨ ਜਾ ਰਹੇ ਹਾਂ, ਜਿਹਦੇ ਤੇ ਇਤਰਾਜ਼ ਜਤਾਇਆ ਜਾ ਰਿਹਾ ਕਿ ਇਹ ਕੁਝ ਪੰਜਾਬ ਦੇ ਵਿੱਚ ਜਿਹੜਾ ਹੋਇਆ ਹੋਇਆ ਸਰਕਾਰੀ ਨੌਕਰੀਆਂ ਨੂੰ ਲੈ ਕੇ ਆ। ਤੇ ਸਭ ਉਹ ਸਟੂਡੈਂਟ ਨੇ ਜੋ ਪ੍ਰਭਾਵਿਤ ਨੇ ਇਹਨਾਂ ਚੀਜ਼ਾਂ ਤੋਂ, ਜਿਹੜੇ ਖੁਲਾ ਜਿਹੜੇ ਘੁਟਾਲੇ ਘੁਟਾਲਾ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਹੋਇਆ, ਪਿਛਲੇ ਦਿਨਾਂ ਦੇ ਵਿੱਚ ਹੋਇਆ, ਜਿਹਦੇ ਤੇ ਇਲਜ਼ਾਮਾਤ, ਜਿਹਦੇ ਸਬੂਤ ਪ੍ਰੂਫ ਇਹਨਾਂ ਦੇ ਕੋਲ ਨੇ। ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਪੂਰੇ ਮਸਲੇ ਸਮਝਾਵਾਂਗੇ, ਪੂਰਾ ਮਾਮਲਾ ਸਮਝਾਉਣਾ ਕਿ ਅਸਲ ਦੇ ਵਿੱਚ ਪੂਰਾ ਮਾਮਲਾ ਹੈ ਕੀ ਆ। ਭਾਈ ਜੀ, ਸਭ ਤੋਂ ਪਹਿਲਾਂ ਜਾਣੂ ਕਰਵਾ ਦਿਓ ਕਿ ਜਿਸ ਮਸਲੇ ਨੂੰ ਲੈ ਕੇ ਤੁਸੀਂ ਅੱਜ ਇਕੱਠੇ ਹੋਏ ਹੋ, ਕੀ ਪੂਰਾ ਮਸਲਾ ਕੀ ਹੈ?
ਇਹ ਨਾ ਇੱਕੀ ਦਸੰਬਰ ਨੂੰ ਪੇਪਰ ਹੋਇਆ ਸੀਗਾ combined treasury officer, district treasury officer, ਨਾਇਬ ਤਹਿਸੀਲਦਾਰ ਤੇ ਸੀਨੀਅਰ ਅਸਿਸਟੈਂਟ। ਇਹ ਗਰੁੱਪ ਬੀ ਦੀ ਐਗਜ਼ਾਮ ਸੀਗਾ, ਮਤਲਬ ਪੀ ਟ੍ਰਿਪਲ ਐਸ ਨੇ ਲੈਤਾ ਸੀਗਾ, ਤੇ ਇਹਦਾ ਦਸ ਪੰਦਰਾਂ ਦਿਨਾਂ ਬਾਅਦ ਰਿਜ਼ਲਟ ਆਇਆਗਾ, ਤੇ ਸਾਨੂੰ ਪਤਾ ਲੱਗਿਆ ਵੀ ਇਹਦੇ ਵਿੱਚ ਕੁਝ ਗੜਬੜੀਆਂ ਲੱਗੀਆਂ ਸਾਨੂੰ ਮਹਿਸੂਸ ਹੋਈਆਂ। ਅਸੀਂ ਫਿਰ ਆਪਦੇ ਲੈਵਲ ਤੇ ਕੁਝ ਜਾਂਚ ਕੀਤੀ ਇਹਦੀ। ਪਹਿਲੇ ਤਾਂ ਸਰਕਾਰ ਦੀ ਗਲਤੀ ਇਹ ਹੈ ਕਿ ਚਾਰੇ ਫਾਰਮ ਅਲੱਗ-ਅਲੱਗ ਭਰਾਏ ਸੀ, ਇਹਨਾਂ ਦੀ ਫੀਸ ਹਜ਼ਾਰ ਹਜ਼ਾਰ ਕਿਸੇ ਤੋਂ ਪੰਦਰਾਂ ਪੰਦਰਾਂ ਸੌ ਲਈ ਸੀਗੀ, ਜਦ ਕਿ ਪੋਸਟਾਂ ਅਲੱਗ-ਅਲੱਗ ਆਈਆਂ ਸੀ, ਪੇਪਰ ਇਹਨਾਂ ਨੇ ਇੱਕ ਲੈ ਲਿਆ ਸਾਰਿਆਂ ਦਾ ਕੰਬਾਈਨਡ ਕਰਕੇ। ਪਹਿਲਾਂ ਤਾਂ ਉਹ ਗਲਤੀ ਹੈ ਸਭ ਤੋਂ ਵੱਡੀ ਇਹ। ਫਿਰ ਦੁੱਖ ਤੇ ਇਹ ਹੈ ਕਿ ਜਿਹੜਾ ਪੇਪਰ ਹੋਇਆ ਜੀ ਨਿਚਲੇ ਲੈਵਲ ਦੇ ਉੱਤੇ ਜਮਾ, ਉਹ ਜਿਹੜੇ ਟੌਪਰਸ ਨੇ, ਮਤਲਬ ਇੱਕ ਸੌ ਵੀਹ ਨੰਬਰ ਦਾ ਪੇਪਰ ਹੋਇਆ ਸੀਗਾ, ਉਹਦੇ ਸਾਰੇ ਟੌਪਰਸ ਦੇ ਇੱਕ ਸੌ ਸਤਾਰਾਂ ਸਤਾਰਾਂ, ਇੱਕ ਸੌ ਸਾਢੇ ਸੋਲਾਂ ਸੋਲਾਂ, ਤੇ ਉਹ ਵੀ ਭੈਣ ਭਰਾ ਕੋਈ, ਮਤਲਬ ਕੋਈ ਬਠਿੰਡੇ ਦੇ ਵਿੱਚ ਕੋਈ ਸਕੂਲ ਹੈ, ਹਾਂ ਆਪ ਮੈਂ ਦੱਸ ਰਿਹਾ, ਕੋਈ ਟਰੀ ਦੱਸ ਰਿਹਾ ਤੁਹਾਨੂੰ, ਬਠਿੰਡੇ ਦੇ ਵਿੱਚ ਕੋਈ ਸਕੂਲ ਆ, ਉਹਨਾਂ ਦੇ ਪ੍ਰਿੰਸੀਪਲ, ਉਹਨਾਂ ਦੀ ਕੁੜੀ ਨੇ ਰੈਂਕ ਕੀਤਾ ਚੌਥਾ ਰੈਂਕ ਹਾਸਲ, ਉਹਨਾਂ ਦੇ ਭਤੀਜੇ ਨੇ ਕੀਤਾ ਗਾ ਦੂਜਾ ਰੈਂਕ ਹਾਸਲ।
ਰਿਲੇਟ ਕਰਦੇ ਨੇ ਆਪਸ 'ਚ।
ਮਤਲਬ ਉਸੇ ਸਕੂਲ ਦੇ ਵਿੱਚ ਕਲਰਕ ਆ ਕੋਈ, ਉਹਨਾਂ ਦੇ ਮਤਲਬ ਬੇਟੀ ਬੇਟੇ ਨੇ ਰੈਂਕ ਪਹਿਲਾ ਕੀਤਾ ਪੰਜਾਬ ਚੋਂ ਪੂਰੇ ਚੋਂ, ਤੇ ਬੇਟੀ ਨੇ ਪੰਜਵਾਂ ਰੈਂਕ ਕੀਤਾ ਗਾ।
ਹਾਂ, ਅੱਛਾ। ਹੂੰ
ਕੋਈ ਉੱਥੇ ਉਹ ਇੱਕ ਹੀ ਸਕੂਲ ਬਠਿੰਡੇ ਦੇ ਵਿੱਚ ਉਹਦੇ ਉਹਦੇ ਬੇਟੇ ਨੇ ਦਸਵਾਂ ਰੈਂਕ ਹਾਸਲ ਕੀਤਾ। ਤੇ ਕੋਈ ਜਿਹੜਾ ਜਿਹੜਾ ਪ੍ਰਿੰਸੀਪਲ ਹੈਗਾ ਉਹਦਾ ਕੋਈ ਰਿਲੇਟਿਵ ਆ, ਉਹਦੇ ਮਤਲਬ ਫਰੈਂਡ ਨੇ, ਮਤਲਬ ਉਹਦੇ ਬੇਟੇ ਨੇ ਕੀਤਾ ਗਾ ਇੱਕ ਸੌ ਇੱਕ ਪੁਆਇੰਟ ਇੱਕ ਸੌ ਇੱਕ ਨੰਬਰ ਆ ਜ਼ੀਰੋ ਪੁਆਇੰਟ ਪੱਚੀ, ਉਹਦੀ ਵਾਈਫ ਦੇ ਨੰਬਰ ਹੈਗੇ ਆ ਇੱਕ ਸੌ ਛੇ ਪੁਆਇੰਟ ਜ਼ੀਰੋ ਪਝੱਤਰ।
ਹੂੰ ਹੂੰ ਹੂੰ
ਤੁਸੀਂ ਰੋਲ ਨੰਬਰ ਦੇਖੋ ਇਹਨਾਂ ਦੇ ਇਕੱਠੇ ਨੇ, ਅੱਗੇ ਪਿੱਛੇ ਬੈਠੇ ਨੇ ਇੱਕੋ ਹੀ ਸਕੂਲ 'ਚ।
ਅੱਛਾ, ਇੱਕ ਲਾਈਨ ਦੇ ਵਿੱਚ।
ਹਾਂ, ਮਤਲਬ ਫਾਰਮ ਅਸੀਂ ਵੀ ਮਤਲਬ ਲਾਇਬ੍ਰੇਰੀ 'ਚ ਤਿੰਨ ਚਾਰ ਸੌ ਜਣਾ ਹੈਗਾ, ਫਾਰਮ ਸਾਰੇ ਭਰਦੇ ਆ, ਸਾਡਾ ਕਦੇ ਵੀ ਅੱਜ ਤੱਕ ਰੋਲ ਨੰਬਰ ਇਕੱਠਾ ਨਹੀਂ ਆਇਆ, ਨਾ ਇੱਕ ਸਕੂਲ 'ਚ ਪੇਪਰ ਆਇਆਗਾ।
ਹਾਂ ਹਾਂ
ਇਹ ਸਾਰਿਆਂ ਦਾ ਸਕੂਲ ਵੀ ਇੱਕ ਸੀਗਾ, ਕਈਆਂ ਦਾ ਦੋ ਆ, ਪਰ ਉੱਥੇ ਇਹਨਾਂ ਦੀ ਜਾਣ ਪਛਾਣ ਹੁੰਦੀ ਹੈਗੀ, ਜਿਵੇਂ ਹੁਣ ਕੋਈ ਮੇਰਾ ਕੋਈ ਰਿਸ਼ਤੇਦਾਰ ਲੱਗਿਆ ਹੋਊਗਾ, ਕਿਸੇ ਵੀ ਲੋਕਲ ਲੈਵਲ 'ਤੇ ਹੋਊਗਾ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਗੀਆਂ।
ਹੂੰ
ਤੁਸੀਂ ਇਹ ਦੇਖੋ ਅੱਗੇ ਪਿੱਛੇ ਆਇਆ ਜਮਾਂ, ਤੇ ਉਹ ਨੰਬਰ ਵੀ ਜਮਾਂ ਮੈਚ ਹੋਈ ਜਾਂਦੇ ਨੇ।
ਹੂੰ
ਤੇ ਸਾਰਾ ਟਰੀ ਤੁਹਾਨੂੰ ਦੱਸਤਾ ਇਹ ਤੋਂ ਪਹਿਲਾਂ, ਅਸੀਂ ਤੁਹਾਨੂੰ ਆਹ ਦੇ ਵੀ ਦੇਵਾਂਗੇ, ਤੁਸੀਂ ਦਿਖਾ ਵੀ ਸਕਦੇ ਹੋ।
ਹੂੰ ਹੂੰ ਮਤਲਬ ਤਾਣਾ ਬਾਣਾ ਇੱਕ ਸਕੂਲ ਦੇ ਵਿੱਚ ਤੁਸੀਂ ਕਹਿੰਦੇ ਹੋ ਬੁਣਿਆ ਗਿਆ, ਸਾਰੇ ਚੀਜ਼ ਇੱਕ ਸਕੂਲ ਦੇ ਵਿੱਚ ਬੁਣੀ।
ਹਾਂ ਹਾਂ, ਇਹ ਬਹੁਤ ਇਹ ਕੋਈ ਇਹ ਨਹੀਂ ਹੈਗਾ ਕਿ ਵੀ ਬਹੁਤ ਵੱਡੀ ਲੈਵਲ ਦੀ ਮਤਲਬ ਇਹ ਐਕਸਪੋਜ਼ ਹੋਊਗਾ। ਜੇ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਵੀ ਪੂਰੀ ਵਿਜੀਲੈਂਸ ਦੁਬਾਰਾ ਇਨਕੁਆਇਰੀ ਕਰੀ ਜਾਵੇ ਇਹਦੀ, ਤੇ ਬਹੁਤ ਵੱਡੇ ਘਪਲੇ ਨਿਕਲਣਗੇ।
ਹੂੰ
ਮਤਲਬ ਇਹ ਦੇਖੋ ਇੱਕ ਹੀ ਸਕੂਲ ਦੇ ਵਿੱਚੋਂ ਬਠਿੰਡੇ ਦੇ ਵਿੱਚੋਂ ਟੌਪ ਮਤਲਬ ਤਿੰਨ ਸੌ ਪੋਸਟਾਂ ਸੀ, ਸੱਤਰ ਅੱਸੀ ਜਾਣੇ ਬਠਿੰਡੇ ਚੋਂ ਨੇ ਜਿਨ੍ਹਾਂ ਦਾ ਇਹਨਾਂ ਦੇ ਲਿੰਕ ਜੁੜਦੇ ਨੇ ਆਪਸ ਵਿੱਚ, ਤੇ ਦਸ ਜਾਣੇ ਇੱਕੋ ਹੀ ਸਕੂਲ ਦੇ ਵਿੱਚੋਂ ਆਏ ਨੇ, ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ ਇੱਕੋ ਹੀ ਸਕੂਲ ਦੇ ਵਿੱਚ।
ਹਾਂ, ਅੱਛਾ। ਜਿਹੜੇ ਸੱਤਰ ਅੱਸੀ ਜਣੇ ਤੁਸੀਂ ਗੱਲ ਕਰਦੇ ਹੋ, ਉਹਨਾਂ ਦੇ ਆਪਸ ਦੇ ਵਿੱਚ ਲਿੰਕ ਜੁੜਦੇ ਨੇ ਰਿਸ਼ਤੇਦਾਰੀ ਤੌਰ ਤੇ ਜਾਂ ਯਾਰੀ ਦੋਸਤੀ ਮਿੱਤਰਤਾ ਤੌਰ?
ਹਾਂ, ਆਪਸ ਦੇ ਵਿੱਚ ਲਿੰਕ ਜੁੜਦੇ। ਅਸੀਂ ਸਰਕਾਰ ਹਾਂ ਰਿਸ਼ਤੇਦਾਰੀ ਤੌਰ ਤੇ ਜਾਰੀ, ਹਾਂ ਸਰ, ਮਤਲਬ ਅਸੀਂ ਸਰਕਾਰ ਨੂੰ ਇਹ ਕਹਿ ਰਹੇ ਹਾਂ, ਮਤਲਬ ਮੈਂ ਪੇਪਰ ਦੇਣ ਗਿਆ, ਮੇਰਾ ਫੋਨ ਬਾਹਰ ਹੋਊਗਾ ਨਾ, ਅਸੀਂ ਸਰਕਾਰ ਨੂੰ ਇਹ ਕਹਿ ਰਹੇ ਇਹਨਾਂ ਦੇ ਫੋਨਾਂ ਦੀ ਲੋਕੇਸ਼ਨ ਕਢਾ ਲਓ, ਜਿਨ੍ਹਾਂ ਦੇ ਜਿੰਨੇ ਜਿੰਨੇ ਬੰਦੇ ਨੇ ਇਹਨਾਂ ਦੀ ਸਾਰਾ ਇੱਕੀ ਤਰੀਕ ਨੂੰ ਤੇ ਵੀਹ ਤਰੀਕ ਦੀ ਰਾਤ ਵਾਲਾ ਕਢਾ ਲਓ, ਸਾਰਾ ਕੁਝ ਕਢਵਾ ਲਓ, ਤੁਹਾਨੂੰ ਸਾਰਾ ਪਤਾ ਲੱਗ ਜੂਗਾ।
ਹਾਂ, ਬਿਲਕੁਲ। ਹੂੰ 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 ਹੂੰ
ਅਸੀਂ ਤੁਹਾਨੂੰ ਦੱਸ ਵੀ ਰਹੇ ਹਾਂ ਵੀ ਬਠਿੰਡੇ ਦੇ ਇਹ ਸਕੂਲ ਦੇ ਆਸੇ-ਪਾਸੇ ਪੇਪਰ ਸੋਲਵ ਹੋਇਆਗਾ ਰਾਤ ਨੂੰ, ਮਤਲਬ ਜਦੋਂ ਵੀ ਲੋਕੇਸ਼ਨਾਂ ਸਾਰੀਆਂ ਕਢਾਊਗੀ ਸਰਕਾਰ ਦਾ ਪਤਾ ਲੱਗੂਗਾ।
ਪਰ ਇਹ ਤਾਂ ਹੋ ਹੀ ਸਕਦਾ ਨਾ ਕਿ ਜੇਕਰ ਇੱਕ ਸਕੂਲ ਦੇ ਵਿੱਚ ਜਿਵੇਂ ਤੁਸੀਂ ਕਹੋ ਦਸ ਜਾਣੇ ਸਿਲੈਕਟ ਹੋਣੇ, ਉਹ ਹੋ ਸਕਦਾ ਕਿ ਦਸ ਇੰਨੇ ਇੰਟੈਲੀਜੈਂਟ ਹੋਣ, ਜਾਂ ਕੋਈ ਉਹਨਾਂ ਦਾ ਕੋਈ ਪਿਛਲਾ ਡਾਟਾ ਵੀ ਤੁਹਾਡੇ ਕੋਲ ਹੈ ਕਿ?
ਹਾਂ, ਪਿਛਲਾ ਡਾਟਾ ਹੈਗਾ ਜੀ, ਮਤਲਬ ਕਲਰਕ ਦਾ ਹੋਇਆ ਸੀ ਪੇਪਰ, ਚੰਡੀਗੜ੍ਹ ਲੈਤਾ ਸੀ, ਉਹ ਚੰਡੀਗੜ੍ਹ ਪ੍ਰਸ਼ਾਸਨ ਨੇ ਲੈਤਾ ਸੀਗਾ।
ਹਾਂ ਹਾਂ ਹਾਂ,
ਇਹਨਾਂ ਦੇ ਉੱਥੇ ਚਾਲੀ ਚਾਲੀ ਨੰਬਰ ਸੀਗੇ ਸੌ ਦੇ ਵਿੱਚੋਂ, ਤੇ ਹੁਣ ਕਿ ਹਾਂ ਉਹ ਪੇਪਰ ਹੁੰਦਾ ਗਾ ਢਾਈ ਘੰਟਿਆਂ ਦਾ, ਤੇ ਇਹ ਪੇਪਰ ਸੀਗਾ ਦੋ ਘੰਟਿਆਂ ਦਾ, ਇੱਕ ਸੌ ਵੀਹ ਸਵਾਲ ਸੀਗੇ, ਤੇ ਇਹਦੇ ਵਿੱਚ ਇੱਕ ਸੌ ਸਾਢੇ ਸਤਾਰਾਂ ਸਤਾਰਾਂ ਮਤਲਬ ਸਾਡੇ ਜਿਹੜੇ ਟੀਚਰ ਸਾਨੂੰ ਪੜ੍ਹਾਉਂਦੇ ਨੇ, ਐਕਸਪਰਟ ਨੇ, ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ, ਉਹ ਦੱਸ ਰਹੇ ਨੇ ਵੀ ਇਹ ਸੌ ਤੋਂ ਲੈ ਕੇ ਇੱਕ ਸੌ ਪੰਜ, ਇੱਕ ਸੌ ਛੇ ਮੈਕਸੀਮਮ ਨੰਬਰ ਦਾ ਸੀਗਾ ਵੀ ਲੈ ਸਕਦਾ ਸੀ ਦੋ ਘੰਟਿਆਂ ਦੇ ਵਿੱਚ।
ਇਹਨਾਂ ਦੇ। ਹਾਂ,
ਮੈਂ ਇਹ ਹੋਰ ਛੱਡੋ ਸਾਰਾ ਕੁਝ, ਇਹਨਾਂ ਨੂੰ ਹੁਣ ਬਿਠਾ ਲਓ, ਉਹੀ ਪੇਪਰ ਦੇ ਦਿਓ।
ਹੂੰ ਹੂੰ
ਦੋ ਘੰਟੇ ਦਾ ਟਾਈਮ ਸੀ ਨਾ ਪੇਪਰ ਦੇ ਵਿੱਚ, ਇਹਨਾਂ ਨੂੰ ਢਾਈ ਘੰਟੇ ਦੇ ਦਿਓ, ਇੱਕ ਸੌ ਸਾਢੇ ਸਤਾਰਾਂ ਲੈ ਕੇ ਫਿਰ ਵੀ ਤੁਸੀਂ ਮੈਨੂੰ ਕਹਿ ਦਿਓ ਆ ਹੀ ਨਹੀਂ ਸਕਦੇ। ਦੋ ਘੰਟੇ ਪੇਪਰ ਹੀ ਨਹੀਂ ਮਤਲਬ ਹੋ ਸਕਦਾ। ਜਿਵੇਂ ਮੈਥ ਸੀਗਾ, ਰੀਜ਼ਨਿੰਗ ਸੀਗੀ, ਟਾਈਮ ਲੱਗਦਾ ਗਾ, ਮਤਲਬ ਇੱਕ ਹੁੰਦਾ ਵੀ ਇੰਨੇ ਕੁ ਵਾਲਾ ਪੇਪਰ ਹੈਗਾ ਗਾ। ਮੈਂ ਕਹਿੰਦਾ ਵੀ ਅੱਜ ਇਹਨਾਂ ਤੋਂ ਬਿਠਾ ਕੇ ਲੈ ਲਓ ਉਹ ਚੀਜ਼, ਅੱਜ ਵੀ ਲੈ ਕੇ ਤੁਸੀਂ ਕਹਿ ਦਿਓ।
ਤੁਹਾਨੂੰ ਲੱਗਦਾ ਫਿਰ ਧਾਂਦਲੀ ਹੋਈ ਹੈ ਵੱਡੇ ਪੱਧਰ ਤੇ?
ਹਾਂ, ਪੂਰੀ ਪੂਰੀ ਵੱਡੀ ਧਾਂਦਲੀ ਹੋਈ ਹੈ ਇਹਦੇ ਪਿੱਛੇ। ਮਤਲਬ ਤੁਸੀਂ ਇਹ ਦੇਖੋ ਟਰੀ, ਮਤਲਬ ਸਾਡੇ ਮੇਰੇ ਲਾਇਬ੍ਰੇਰੀ 'ਚ ਤਿੰਨ ਚਾਰ ਸੌ ਜਣਾ ਜਾਂਦਾ, ਮੇਰਾ ਤਾਂ ਇਹਨਾਂ ਨਾਲ ਕਦੇ ਵੀ ਨਹੀਂ ਰੋਲ ਨੰਬਰ ਮਿਲਿਆ, ਨਾ ਸਾਡੇ ਮਤਲਬ ਜਿੰਨੇ ਜਾਣੇ ਮੇਰੇ ਫਰੈਂਡ ਹੈਗੇ, ਨਾ ਇਹਨਾਂ ਨੇ ਕਦੇ ਮੇਰੇ ਨੰਬਰ ਜੁੜੇ ਨੇ।
ਹੂੰ
ਇਹਨਾਂ ਦੇ ਕਿਵੇਂ ਹੋਇਆ? ਚੱਲ ਇਤਫਾਕ ਨਾਲ ਇੱਕ ਅੱਧਾ ਹੋ ਸਕਦਾ ਵੀ ਭੈਣ ਭਰਾ ਆ ਗਏ, ਪੜ੍ਹ ਕੇ ਆ ਗਏ, ਫਿਰ ਉਹ ਸਾਰੇ ਤੁਹਾਨੂੰ ਸਾਰਾ ਟਰੀ ਦੱਸ ਰਹੇ ਵੀ ਸਾਰਾ ਸਕੂਲ ਦੇ ਵਿੱਚ ਹੀ ਸਾਰਾ ਉਹ ਹੋਇਆ।
ਹੂੰ
ਵੀ ਜ਼ਿਆਦਾ ਜੇ ਅਸੀਂ ਸਰਕਾਰ ਨੂੰ ਕਹਿ ਰਹੇ ਵੀ ਜਾਂਚ ਕਰਦੇ ਇਹਦੀ, ਜੇ ਸਹੀ ਹੈ ਇਹਨਾਂ ਨੂੰ ਨਿਯੁਕਤੀ ਪੱਤਰ ਮੁੱਖ ਮੰਤਰੀ ਸਾਹਿਬ ਆਪ ਦੇ ਦੇਣ, ਤੇ ਨਹੀਂ ਤਾਂ ਫਿਰ ਇਹਨਾਂ ਨੂੰ ਮਤਲਬ ਇਹ ਫੜ ਕੇ ਅੰਦਰ ਦੇਣ ਇਹਨਾਂ ਨੂੰ, ਤੇ ਨਹੀਂ ਇਹਨਾਂ ਨੂੰ ਇਹ ਦੱਸਦੇ ਜੇ ਇਹ ਸਹੀ ਨੇ ਤਾਂ ਸਾਨੂੰ ਮਤਲਬ ਦੱਸ ਦੇਣ, ਸਾਨੂੰ ਗਾਈਡ ਕਰ ਦੇਣ ਵੀ ਇਹ ਇੱਥੇ ਇੱਥੇ ਪੜ੍ਹੇ ਨੇ, ਅਸੀਂ ਇੱਥੇ ਇੱਥੇ ਮੱਥਾ ਟੇਕਿਆ, ਅਸੀਂ ਵੀ ਦੋ ਤਿੰਨ ਤਿੰਨ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ ਸਾਰਿਆਂ ਨੂੰ, ਕਈਆਂ ਨੂੰ ਚਾਰ ਸਾਲ ਹੋ ਗਏ, ਪੰਜ ਸਾਲ ਹੋ ਗਏ, ਅਸੀਂ ਵੀ ਉੱਥੇ ਮੱਥੇ ਮੁੱਥੇ ਜਾ ਕੇ ਟੇਕ ਲਈਏ ਜਾਂ ਅਸੀਂ ਵੀ ਉਹ ਚੀਜ਼ਾਂ ਪੜ੍ਹ ਲਈਏ ਵੀ ਜਿਹੜਾ ਪੜ੍ਹਦੇ ਉਹੀ ਸਾਰਾ ਆ ਜਾਂਦਾ।
ਹਾਂ ਹੂੰ ਹੂੰ ਹੂੰ
ਜਦ ਕਿ ਇਹ ਪੇਪਰ ਦੇ ਵਿੱਚ ਕਰੰਟ ਫਿਰ ਦੋ ਹਜ਼ਾਰ ਚੌਵੀ ਦਾ ਪਾ ਰੱਖਿਆ ਸੀ, ਕਿਸੇ ਨੂੰ ਨਹੀਂ ਆਉਂਦਾ ਸੀਗਾ ਉਹ। ਇਹ ਬਹੁਤ ਮਤਲਬ ਬਹੁਤ ਛੋਟੇ ਛੋਟੇ ਇਹਨਾਂ ਨੇ ਪੀ ਸੀ ਐਸ ਦਾ ਮਤਲਬ ਪਹਿਲਾ ਪੇਪਰ ਹੋ ਗਿਆ ਸਾਡਾ ਅੱਠ ਦਿਨ ਪਹਿਲਾਂ, ਅਸੀਂ ਪੀ ਸੀ ਐਸ 'ਤੇ ਕਿਸੇ ਨੇ ਸਵਾਲ ਖੜ੍ਹੇ ਕੀਤੇ ਅੱਜ ਤੱਕ ਪੰਜਾਬ ਦੇ ਵਿੱਚੋਂ ਕਿਸੇ ਨੇ ਨਹੀਂ ਕੀਤਾ। ਇਹ ਪੀ ਇਹ ਇਸੇ ਦੀ ਕਾਹਤੋਂ ਹੋਇਆਗਾ ਜਿਹੜਾ ਹੁਣ ਜਿਹੜਾ ਸੀਨੀਅਰ ਅਸਿਸਟੈਂਟ ਦਾ ਹੈਗਾ, ਜਿਹੜਾ ਜਿੰਨਾ ਵੀ ਇਕੱਠਾ ਪੇਪਰ ਹੋਇਆਗਾ, ਮਤਲਬ ਇਹਦੇ ਵਿੱਚ ਹੋਇਆਗਾ। ਉਹਨਾਂ ਦੇ ਪੇਪਰ ਕਿਸੇ ਦੇ ਸੱਠ ਨੇ, ਕਿਸੇ ਦੇ ਸੱਤਰ ਨੰਬਰ ਨੇ, ਉਹ ਪੀ ਸੀ ਐਸ ਦੇ ਵਿੱਚੋਂ ਕੁਆਲੀਫਾਈ ਵੀ ਨਹੀਂ ਕਰ ਸਕੇ। ਅਤੇ ਇੱਥੇ ਮੇਰੇ ਨਾਲ ਦੇ ਇਹੋ ਜਿਹੇ ਬਥੇਰੇ ਨੇ ਜਿਨ੍ਹਾਂ ਦੇ ਮਤਲਬ ਪਚਾਨਵੇਂ ਪਚਾਨਵੇਂ ਸੌ ਸੌ, ਜਿਨ੍ਹਾਂ ਨੇ ਕੁਆਲੀਫਾਈ ਵੀ ਕੀਤਾ ਪੀ ਸੀ ਐਸ, ਅਤੇ ਕਈਆਂ ਨੇ ਪੀ ਸੀ ਐਸ ਕੁਆਲੀਫਾਈ ਨਹੀਂ ਕੀਤਾ, ਉਹਨਾਂ ਦੇ ਨੰਬਰ ਵਧੀਆ ਆਏ ਨੇ ਬਾਨਵੇਂ ਬਾਨਵੇਂ, ਪਰ ਉਹ ਸੀਨੀਅਰ ਅਸਿਸਟੈਂਟ 'ਚ ਜਿਹੜਾ ਪੇਪਰ ਹੋਇਆ ਉਹਦੇ ਵਿੱਚ ਵੀ ਬਾਨਵੇਂ ਜਾਂ ਨੱਬੇ ਦੇ ਆਸ-ਪਾਸ ਹੀ ਰਹੇ ਨੇ।
ਹੂੰ
ਮਤਲਬ ਜਿਹੜੇ ਪਟਵਾਰੀ ਦੇ ਦੋ ਹਜ਼ਾਰ ਤੇਈ ਦੇ ਟੋਪਰਸ ਨੇ ਨਾ, ਉਹ ਵੀ ਨਹੀਂ ਇੱਕ ਸੌ ਦਸ ਇੱਕ ਸੌ ਪੰਜ ਕ੍ਰੋਸ ਕਰ ਸਕੇ, ਇੱਕ ਸੌ ਛੇ ਇੱਕ ਸੌ ਸੱਤ ਦੇ ਵਿੱਚ ਹੀ ਖੜ੍ਹ ਗਏ ਨੇ। ਅਸੀਂ ਐਂ ਨਹੀਂ ਕਹਿੰਦੇ ਵੀ ਸਾਰੇ ਉਹ ਨੇ ਵੀ ਸਾਰੇ ਹੀ ਗਲਤ ਨੇ, ਕੁਛ ਜੈਨੂਅਨ ਬੰਦੇ ਨੇ ਵੀ, ਪਰ ਜਿਹੜੇ ਗਲਤ ਨੇ ਉਹਨਾਂ ਦਾ ਤੇ ਕਾਰ ਬਣਦੀ ਕਾਰਵਾਈ ਹੋਣੀ।
ਨੰਬਰ ਇਹਨਾਂ ਦੇ ਸੇਮ ਨੇ ਸਭ ਦੇ?
ਹਾਂ, ਨੰਬਰ ਸੇਮ ਨੇ, ਮਤਲਬ ਤਾਣਾ ਬਾਣਾ ਵੀ ਇੱਕੋ ਹੀ ਜੁੜਦਾ ਇਹਨਾਂ ਦਾ, ਰਿਲੇਸ਼ਨ ਬਲੱਡ ਰਿਲੇਸ਼ਨ ਵੀ ਇਹਨਾਂ ਦਾ ਨਾ ਆਪਸ ਵਿੱਚ ਜੁੜਦਾ, ਉਸੇ ਸਕੂਲ 'ਚ ਹੀ ਸਾਰਾ ਕੁਝ ਹੋਇਆ ਹੈ।
ਅੱਛਾ, ਹਾਂ, ਇੱਕ ਸਕੂਲ ਦੇ ਵਿੱਚ।
ਹਾਂ।
ਹੂੰ ਇਹ ਲਾਇਬ੍ਰੇਰੀ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਲਾਇਬ੍ਰੇਰੀ ਦੇ ਨਾਲ ਵਿੱਚ ਬਹੁਤ, ਹਾਂ ਆਉਂਗਾ ਤੁਹਾਡੇ ਕੋਲ, ਮੈਂ ਲਾਇਬ੍ਰੇਰੀ ਦੇ ਵਿੱਚ ਪੜ੍ਹਿਆ, ਤੇ ਇਹ ਲਾਇਬ੍ਰੇਰੀ ਦੇ ਵਿੱਚ ਤਾਂ ਫਿਰ ਮੁੱਖ ਮੰਤਰੀ ਸਾਹਿਬ ਪਿਛਲੇ ਦਿਨਾਂ 'ਚ ਆਏ ਸੀ। ਜੇਕਰ ਤੁਹਾਨੂੰ ਇੰਨਾ ਹੀ ਲੱਗਦਾ ਕਿ ਇੰਨਾ ਕੁਛ ਉਸ ਸਰਕਾਰ ਦੇ ਵਿੱਚ ਜਿਹੜੇ ਆਪਦੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੀ ਆ, ਪੱਟਾਂ ਤੇ ਥਾਪੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾਰਦੇ ਨੇ ਕਿ ਭ੍ਰਿਸ਼ਟਾਚਾਰ ਮੁਕਤ ਆ, ਇੰਨੀਆਂ ਨੌਕਰੀਆਂ ਅਸੀਂ ਦੇਤੀਆਂ, ਕੋਈ ਸਿਫਾਰਿਸ਼ ਨਹੀਂ, ਫਿਰ ਉਹਨਾਂ ਨੂੰ ਗੱਲ ਦੱਸਣੀ ਸੀ ਬਾਈ ਆਪਦੀ, ਆ ਸਬੂਤ ਆ, ਪ੍ਰੂਫ ਉਹਨਾਂ ਕੋਲੇ ਲੈ ਜਾਣੇ ਸੀ।
ਅਸੀਂ ਜੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਜਿੱਦਣ ਉਹ ਲਾਇਬ੍ਰੇਰੀ ਆਏ ਸੀ, ਇੱਥੇ ਸਟੂਡੈਂਟਾਂ ਨੇ ਮਿਲਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਸੀ, ਪਰ ਇਹਨਾਂ ਨੇ ਮਾਹੌਲ ਹੀ ਇੱਦਾਂ ਦਾ ਕ੍ਰੀਏਟ ਕਰਤਾ ਕਿ ਸਾਨੂੰ ਮਿਲਣ ਹੀ ਨਹੀਂ ਦਿੱਤਾ, ਸੀ ਐਮ ਦੇ ਨਾਲ ਮਿਲਾਇਆ ਹੀ ਨਹੀਂ ਗਾ।
ਹਾਂ
ਹੁਣ ਉਹ ਇੱਥੇ ਦਾਅਵਾ ਕਰਕੇ ਗਏ ਆ ਵੀ ਅਸੀਂ ਇਹ ਨੌ ਕਰੋੜ ਰੁਪਈਆ ਇਸ ਲਾਇਬ੍ਰੇਰੀ 'ਤੇ ਲਾਤਾ, ਹੁਣ ਇੱਥੋਂ ਕੋਈ ਰਿਜ਼ਲਟ ਨਹੀਂ ਆਇਆ।
ਹਾਂ
ਸਾਰੇ ਬੱਚੇ ਪੜ੍ਹਨ ਵਾਲੇ ਆ ਇੱਥੇ, ਅਸੀਂ ਬਾਰਾਂ ਬਾਰਾਂ ਘੰਟੇ ਇੱਥੇ ਬਹਿੰਦੇ ਆ, ਇੱਥੇ ਲਾਇਬ੍ਰੇਰੀ ਦੇ ਵਿੱਚੋਂ ਇੱਕ ਵੀ ਸਟੂਡੈਂਟ ਨਹੀਂ ਇਹਦੇ 'ਚ ਜੀ।
ਹਾਂ ਹੂੰ
ਹੁਣ ਬਠਿੰਡੇ ਦੇ ਵਿੱਚ ਟੌਪ ਕਰ ਰਹੇ ਆ ਸੱਤਰ ਜਣੇ ਜੀ।
ਹੂੰ ਹੂੰ
ਹੁਣ ਅੱਗੇ ਪਿਛਲੇ ਰਿਜ਼ਲਟ ਆਇਆ, ਹਰੇਕ ਲਾਇਬ੍ਰੇਰੀ ਦੇ ਵਿੱਚੋਂ ਮਤਲਬ ਰਿਜ਼ਲਟ ਇੱਥੋਂ ਹੁੰਦਾ ਹੀ ਹੁੰਦਾ ਸੀਗਾ ਜੀ ਹਰੇਕ ਪੇਪਰ ਦੇ ਵਿੱਚ ਜੀ ਇੱਥੇ, ਅਤੇ ਇਸ ਵਾਰੀ ਕੋਈ ਰਿਜ਼ਲਟ, ਕੋਈ ਲਾਇਬ੍ਰੇਰੀ ਦਾ ਸਟੂਡੈਂਟ ਨਹੀਂ ਜੀ।
ਅੱਛਾ, ਠੀਕ ਹੈ।
ਇਹ ਜਿਹੜੇ ਹੈਗੇ ਆ, ਇਹਨਾਂ ਦਾ ਕੋਈ ਇੰਸਟੀਟਿਊਟ ਦਾਅਵਾ ਨਹੀਂ ਕਰ ਰਿਹਾ, ਜਾਂ ਕੋਈ ਇੰਸਟੀਟਿਊਟ ਹੁੰਦਾ ਜੀ, ਅਕੈਡਮੀਆਂ ਹੈਗੀਆਂ, ਉਹ ਨਾਲ ਦੀ ਨਾਲ ਪਾ ਦਿੰਦੀਆਂ ਕਿ ਇਹ ਸਾਡੇ ਤੋਂ ਬੱਚਾ ਪੜ੍ਹਿਆ, ਇਹਨੇ ਇੰਨੇ ਨੰਬਰ ਲੈਤੇ, ਟੌਪ ਕੀਤਾ।
ਹੂੰ ਕਿਸੇ ਇੰਸਟੀਚਿਊਟ ਨੇ ਦਾਅਵਾ ਨਹੀਂ ਕਰਿਆ ਵੀ ਇਹ ਸਾਡੇ ਪੜ੍ਹ।
ਕਿਸੇ ਹਾਂਜੀ, ਕਿਸੇ ਇੰਸਟੀਟਿਊਟ ਨੇ ਕੋਈ ਦਾਅਵਾ ਨਹੀਂ ਕੀਤਾ ਵੀ ਇਹ ਕੀ ਸਾਡਾ ਸਟੂਡੈਂਟ ਆ।
ਅੱਛਾ, ਹਾਂ,
ਕੋਈ ਇਹ ਲਾਇਬ੍ਰੇਰੀ 'ਚ ਨਹੀਂ ਆਉਂਦੇ ਜੀ ਇਹ।
ਅੱਛਾ, ਹੂੰ, ਹਾਂਜੀ,
ਹਾਂਜੀ।
ਇਹ ਜਿਵੇਂ ਉਸ ਦਿਨ ਆ ਮੁੱਖ ਮੰਤਰੀ ਸਾਹਿਬ ਆਏ ਨੇ, ਮਤਲਬ ਉਹ ਦੋ ਦਿਨਾਂ ਦਾ ਬਣਿਆ ਸੀ, ਪਹਿਲਾਂ ਇੱਕ ਦਿਨ ਆਉਣਾ ਸੀ ਪਲਾਨ।
ਹਾਂ,
ਮੈਂ ਉਹਦੇ ਵੀ ਵਿੱਚ ਸੀਗਾ ਉਹ ਲਾਇਬ੍ਰੇਰੀ ਦੇ ਵਿੱਚ।
ਹੂੰ
ਇੱਥੇ ਮਤਲਬ ਸਿਕਿਉਰਿਟੀ ਵੀ ਬਹੁਤ ਟਾਈਟ ਸੀਗੀ, ਮੈਂ ਫਿਰ ਵੀ ਗਿਆ। ਮਤਲਬ ਮੈਂ ਤਾਂ ਮੁੱਖ ਮੰਤਰੀ ਨੂੰ ਕੋਈ ਨਾਅਰੇਬਾਜ਼ੀ ਨਹੀਂ ਕਰਨੀ ਸੀ, ਕੋਈ ਨਾ ਕੋਈ ਕੁਐਸਚਨ ਕਰਨਾ ਸੀ, ਨਾ ਮੈਂ ਇਹ ਕਹਿ ਰਿਹਾ ਕਿ ਮੁੱਖ ਮੰਤਰੀ ਨੂੰ ਵੀ ਪਤਾ ਹੈਗਾ ਜਾਂ ਸਰਕਾਰ ਨੂੰ ਪਤਾ। ਅਸੀਂ ਤਾਂ ਜਸਟ ਇਨਫੋਰਮ ਕਰਨਾ ਸੀਗਾ ਵੀ ਇਹ ਚੀਜ਼ ਐਵੇਂ ਹੋਈ ਹੈ, ਇਹਦੀ ਜਾਂਚ ਕਰਾਈ ਦਿੱਤੀ ਜਾਵੇ।
ਹੂੰ ਹੂੰ
ਅਤੇ ਉਹ ਉਹਦੇ ਮੈਨੂੰ ਮਿਲਣ ਨਹੀਂ ਦਿੱਤਾ ਪ੍ਰਸ਼ਾਸਨ ਨੇ। ਮਤਲਬ ਸੀ ਐਮ ਦਾ ਰੂਟ ਹੀ ਚੇਂਜ ਕਰਤਾ ਸੀ ਇਹਨਾਂ ਨੇ, ਵੀ ਪਰੇ ਦੀ ਲੈ ਕੇ ਬਾਹਰ ਦੀ ਬੈਕ ਗੇਟ ਕੱਢਤਾ ਸੀਗਾ।
ਅੱਛਾ। ਤੁਸੀਂ ਤੁਸੀਂ ਇਹ ਇਨਫੋਰਮ ਕੀਤਾ ਸੀ ਵੈਸੇ ਅਧਿਕਾਰੀਆਂ ਨੂੰ, ਚਾਹੇ ਉਹਨਾਂ ਦੀ ਸਿਕਿਉਰਿਟੀ ਜਿਹਨੂੰ ਅਧਿਕਾਰੀਆਂ ਨੂੰ ਇਨਫੋਰਮ ਕੀਤਾ ਸੀ ਕਿ ਭਾਈ ਅਸੀਂ ਆਹ ਮੁੱਖ ਮੰਤਰੀ ਸਾਹਿਬ ਨਾਲ ਦੋ ਤਿੰਨ ਮਿੰਟ ਸਾਨੂੰ ਮਿਲਾ ਦਿੱਤਾ ਜਾਵੇ, ਗੱਲਬਾਤ ਸੀ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਬਹੁਤ ਵੱਡੇ ਦਾਅਵੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ ਸਰਕਾਰੀ ਨੌਕਰੀਆਂ ਦੀ ਫ੍ਰੀ ਫ੍ਰੀ ਦੇ ਵਿੱਚ ਟ੍ਰੇਨਿੰਗ ਦੇ ਲਈ ਬਹੁਤ ਕੁਝ ਮੈਂ ਬਹੁਤ ਕੁਝ ਕਰ ਰਿਹਾ ਲਾਇਬ੍ਰੇਰੀ ਦੇ।
ਹਾਂ
ਤੁਸੀਂ ਕਿਹਾ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਨਾਲ ਮਿਲਾ ਦਿੱਤਾ ਜਾਵੇ ਘੱਟੋ ਘੱਟ?
ਹਾਂ ਮੈਂ ਕਿਹਾ ਸੀ, ਆਪਣੇ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਗਿਆ ਸੀਗਾ ਸਾਰਿਆਂ ਨੂੰ ਵੀ ਮੈਂ ਕਿਹਾ ਸੀਗਾ ਵੀ ਮੈਂ ਮਿਲਣਾ ਗਾ।
ਹਾਂ, ਹੂੰ
ਉਹ ਕਹਿੰਦੇ ਇਹਨਾਂ ਕੋਲੇ ਪਹਿਲਾਂ ਤਾਂ ਟਾਈਮ ਹੈ ਨਹੀਂਗਾ ਕਿ ਜਾਣਾ ਸੀ ਐਮ ਸਾਹਿਬ ਨੇ। ਮੈਂ ਕਿਹਾ ਸੀ ਇੱਕ ਮਿੰਟ ਲਈ ਮਿਲਾ ਦਿਓ, ਮੈਂ ਆਪਦਾ ਲੈਟਰ ਡਿਲੀਵਰ ਕਰਨਾ, ਨਾ ਮੈਂ ਕੋਈ ਇਹਨਾਂ ਨੂੰ ਕੁਐਸਚਨ ਕਰਨਾ ਸੀ ਨਾ ਸਵਾਲ ਕਰਨਾ ਸੀ। ਮੈਂ ਜਸਟ ਇਹਨਾਂ ਨੂੰ ਇਹ ਸਮਝਾਉਣਾ ਸੀ ਵੀ ਸਾਰਾ ਕੁਝ ਇੱਕ ਸਕੂਲ ਦੇ ਵਿੱਚ ਹੋ ਰਿਹਾ, ਸ਼ਾਇਦ ਜਾਂ ਮੁੱਖ ਮੰਤਰੀ ਨੂੰ ਪਤਾ ਲੱਗ ਜਾਂਦਾ, ਉਹ ਹੱਲ ਵੀ ਸਾਡਾ ਮੌਕੇ 'ਤੇ ਹੀ ਹੋ ਜਾਂਦਾ, ਵੀ ਉਹ ਮ- ਸਾਰਾ ਕੁਝ ਜਮ੍ਹਾਂ ਮੌਕੇ 'ਤੇ ਹੋ ਜਾਂਦਾ।
ਹੂੰ ਅੱਛਾ, ਹਾਂ,
ਪਰ ਮੈਨੂੰ ਇੱਕ ਨਾ ਕਿਸੇ, ਅਸੀਂ ਪੰਜ ਛੇ ਜਣੇ, ਸਾਨੂੰ ਮਿਲਣ ਹੀ ਨਹੀਂ ਦਿੱਤਾ ਗਿਆ, ਮੁੱਖ ਮੰਤਰੀ ਦੇ ਨੇੜੇ ਨਹੀਂ ਹੋਣ ਦਿੱਤਾ ਗਿਆ।
ਹੂੰ
ਬਸ ਸਾਨੂੰ ਇਹ ਅੰਦਰ ਜਿਹੜੇ ਸਟੂਡੈਂਟ ਬੈਠੇ ਸੀ, ਮੈਂ ਤਾਂ ਉਹ ਦੇਖੇ ਵੀ ਨਹੀਂ ਕਦੇ ਵੀ ਕਿਸ ਲਾਇਬ੍ਰੇਰੀ 'ਚ ਬਹਿੰਦੇ, ਕਿੱਥੇ ਬਹਿੰਦੇ ਨੇ ਉਹ।
ਹੂੰ
ਮਤਲਬ ਪਤਾ ਨਹੀਂ ਕਿੱਥੋਂ ਲਿਆ ਕੇ ਬਿਠਾਏ ਉਹਨਾਂ ਨੇ, ਜਿਹੜੇ ਮੁੱਖ ਮੰਤਰੀ ਇੰਟਰੈਕਸ਼ਨ ਕਰਕੇ ਗਿਆ ਜਿਨ੍ਹਾਂ ਜਵਾਕਾਂ ਨਾਲ, ਨਾ ਉਹ ਦੇਖੇ।
ਹੂੰ ਤੁਹਾਨੂੰ ਕੀ ਖਦਸ਼ਾ ਵੀ ਕਿੱਥੇ ਜੇ ਕੋਈ ਚੋਰ ਮੋਰੀ ਹੈਗੀ ਆ ਤਾਂ ਉਹ ਚੋਰ ਮੋਰੀ ਕਿੱਥੇ ਜੇ ਰਹੀ ਹੋ ਸਕਦੀ ਹੈ? ਕੀ ਚੀਜ਼ ਪੈਸਾ ਚੱਲਿਆ, ਕੀ ਚੱਲਿਆ, ਕੀ ਚੱਲਿਆ ਕਿ?
ਪੈਸਾ ਹੀ ਚੱਲਿਆ ਜ਼ਿਆਦਾ। ਜਿਵੇਂ ਹੁਣ ਤੁਹਾਨੂੰ ਦੱਸ ਰਿਹਾ, ਜਿੰਨਾ ਸਕੂਲਾਂ ਦੇ ਰਿਲੇਸ਼ਨ ਨੇ, ਉਹ ਆਪਦੇ ਡੀ ਆਫਿਸ ਦੇ ਵਿੱਚੋਂ ਬੰਦੇ ਲਵਾ ਲੈਂਦੇ ਜਿਹੜੇ ਟੀਚਰ ਨੇ ਵੀ ਇਹ ਚਾਹੀਦੇ ਨੇ।
ਹੂੰ ਹਾਂ ਹਾਂ,
ਪਹਿਲੀ ਗੱਲ ਤਾਂ ਉੱਥੇ ਜੈਮਰ ਕੋਈ ਚੈਕਿੰਗ ਨਹੀਂ ਹੁੰਦੀ, ਕੁਛ ਵੀ ਚੈਕਿੰਗ ਨਹੀਂ।
ਅੱਛਾ,
ਮਤਲਬ ਤੁਸੀਂ ਤੁਸੀਂ ਆਪ ਫੋਨ 'ਤੇ ਆਪ ਪੇਪਰ ਦੇਣ ਜਾ ਵੜਿਓ, ਤੁਸੀਂ ਫੋਨ ਲੈ ਕੇ ਜਾ ਵੜਿਓ, ਤੁਹਾਨੂੰ ਟੀਚਰ ਐਂ ਪੁੱਛੂਗਾ ਫੋਨ ਹੈਗਾ ਕਿ ਨਹੀਂ ਹੈਗਾ, ਤੁਸੀਂ ਤਾਂ ਕਹੋਗੇ ਨਹੀਂ ਹੈਗਾ, ਆਪਣਾ ਦੀ ਫੋਨ ਉੱਥੇ ਅੰਦਰ ਬਹਿ ਕੇ ਯੂਜ਼ ਕਰੀ ਜਾਂਦਾ ਹੋਵੇ, ਪਰ ਉੱਥੇ ਜੈਮਰ ਲੱਗੇ ਹੁੰਦੇ ਨੇ।
ਹਾਂ ਹੂੰ
ਉਹ ਜੈਮਰ ਹੁਣ ਸੁਪਰਡੈਂਟ ਦੀ ਜੀ ਜਾਣ ਪਛਾਣ ਹੋਊਗੀ, ਟੀਚਰ ਜਾਣ ਪਛਾਣ ਹੋਊਗੀ, ਲਾਈਟ ਬੰਦ ਕਰ ਦੇ, ਸਾਨੂੰ ਤਾਂ ਲੱਗੂ ਲਾਈਟ ਗਈ ਹੈਗੀ, ਪਰ ਉਹ ਜੈਮਰ ਆਫ ਹੋ ਜਾਣਗੇ।
ਹੂੰ
ਮਤਲਬ ਮੈਂ ਤਾਂ ਇਹ ਕਹਿੰਦਾ ਵੀ ਜਾਂ ਤਾਂ ਪੁਲਿਸ ਨੂੰ ਚਾਹੀਏ, ਪੁਲਿਸ ਕੋਲ ਚਾਹੀਦੀ ਹੈ ਪਾਵਰ ਜੈਮਰ ਔਨ ਤੇ ਆਫ ਕਰਨ ਦੀ, ਵੀ ਉਹ ਆਪਦੇ ਇੱਕ ਟਾਈਮ ਨਾਲ ਛੱਡੇ, ਪੇਪਰ ਤੋਂ ਪਹਿਲਾਂ ਜਾਂ ਅੱਧਾ ਘੰਟਾ ਪਹਿਲਾਂ ਆ ਕੇ ਛੱਡੇ ਤੇ ਜਾਂ ਅੱਧਾ ਘੰਟਾ ਬਾਅਦ ਬੰਦ ਕਰਨ।
ਹੂੰ
ਪਹਿਲੀ ਗੱਲ ਤਾਂ ਅਸੀਂ ਸਾਰੇ ਸਟੂਡੈਂਟ ਚਾਰ ਪੰਜ ਸੌ ਜਣੇ ਇਹ ਚਾਹੁੰਦੇ ਹਾਂ ਪੰਜਾਬ ਦਾ ਵੀ ਸਾਡਾ ਪੇਪਰ ਚੰਡੀਗੜ੍ਹ ਲਿੱਤਾ ਜਾਵੇ।
ਅੱਛਾ, ਪੰਜਾਬ ਤੋਂ ਭਰੋਸਾ ਉੱਠ ਗਿਆ।
ਚੰਡੀਗੜ੍ਹ ਪ੍ਰਸ਼ਾਸਨ, ਹਾਂ, ਭਰੋਸਾ ਸਟੇਟ ਤੋਂ ਉੱਠਿਆ ਪਿਆ, ਮਤਲਬ ਵੀ ਨਿਚਲੇ ਲੈਵਲ 'ਤੇ ਜਦੋਂ ਸਾਡੀ ਕੁਝ ਹੋ ਹੀ ਨਹੀਂ ਰਿਹਾ। ਮਤਲਬ ਪਹਿਲਾਂ ਚੰਡੀਗੜ੍ਹ ਪੇਪਰ ਹੁੰਦੇ ਰਹੇ ਨੇ, ਇਸ ਲਾਇਬ੍ਰੇਰੀ ਦਾ ਰਿਜ਼ਲਟ ਜਿਹੜੀ ਦੱਸ ਰਹੇ ਨਾ, ਮਤਲਬ ਇੱਥੇ ਤਿੰਨ ਚਾਰ ਸੌ ਜਣਾ ਲੱਗਿਆ ਹੋਇਆ ਪਿਛਲੇ ਜਿਹੜੇ ਪਿਛਲੇ ਪੇਪਰ ਹੋਏ ਨੇ, ਪੰਜਾਬ ਯੂਨੀਵਰਸਿਟੀ ਨਾਲੋਂ ਵੀ ਜ਼ਿਆਦਾ ਰਿਜ਼ਲਟ ਹੈ ਇਸ ਲਾਇਬ੍ਰੇਰੀ ਦਾ।
ਹੂੰ ਹਾਂ ਹੂੰ
ਪਰ ਜਿਹੜੇ ਹਾਂ ਹੁਣ ਦੋ ਪੇਪਰ ਹੋਏ ਨੇ, ਇਹਦੇ ਵਿੱਚ ਇੱਕ ਵੀ ਨਹੀਂ ਆ ਰਿਹਾ ਹੈਗਾ ਸਟੂਡੈਂਟ, ਕਿਉਂਕਿ ਸੱਤਰ ਜਣੇ ਤਾਂ ਹੈ।
ਹੂੰ
ਮਤਲਬ ਕਹਿੰਦੇ ਸੀ ਪਹਿਲਾਂ ਬਠਿੰਡੇ ਦੇ ਵਿੱਚ ਲੋਕ ਪੜ੍ਹਦੇ ਨਹੀਂ ਪੜ੍ਹਦੇ ਨਹੀਂ, ਹੁਣ ਸਾਰੇ ਟੋਪਰ ਸਾਰੇ ਬਠਿੰਡੇ ਦੇ ਹੀ ਆ ਰਹੇ ਨੇ।
ਹੂੰ ਅੱਛਾ,
ਪਰ ਉਹ ਆਹ ਤੁਹਾਨੂੰ ਦੱਸ ਕੇ ਹਟਿਆ, ਉਹ ਸਾਰਾ ਉਹਦਾ ਰੀਜ਼ਨ ਹੀ ਆ ਵੀ ਉਹ ਜਿਹੜੇ ਟੌਪ ਕਰ ਰਹੇ ਨੇ।
ਹੂੰ ਲੱਗਦਾ ਘਪਲਾ ਹੋਇਆ ਕਿਸੇ ਤਰ੍ਹਾਂ ਦਾ?
ਜੀ ਸਰ, ਘਪਲਾ ਤਾਂ ਹੋਇਆ ਹੀ।
ਹਾਂ
ਦੇਖੋ, ਜਿੱਦਾਂ ਫੈਮਿਲੀ ਟਰੀ ਹੈ ਜੀ, ਫੈਮਿਲੀ ਟਰੀ ਨਿਕਲ ਕੇ ਆ ਰਿਹਾ ਆਮਣੇ ਸਾਹਮਣੇ ਹੀ।
ਹਾਂ ਹਾਂ
ਬਾਕੀ ਸਰ ਦੇਖੋ, ਤਿਆਰੀ ਕਰਦਿਆਂ ਨੂੰ ਜੇ ਇੱਦਾਂ ਹੀ ਘਪਲੇ ਹੋਣੇ ਜੀ, ਫੈਮਿਲੀ ਟਰੀ ਆਪਣੇ ਪਰਿਵਾਰ ਦੀ ਰਖਾਣੇ ਆ ਤਾਂ ਸਾਨੂੰ ਤਿਆਰੀ ਕਰਨ ਦੀ ਲੋੜ ਹੀ ਨਹੀਂ ਹੈ ਜੀ।
ਹੂੰ ਹੂੰ
ਅਸੀਂ ਆਪਾਂ ਉਹਦੇ ਘਰੇ ਬੈਠ ਜਾਂਦੇ ਹਾਂ ਜੀ। ਅਸੀਂ ਵੀ ਤਿੰਨ ਚਾਰ ਸਾਲ ਗਾਲ ਰਹੇ ਹਾਂ ਇੱਥੇ ਹੀ ਆਪਦੀ ਜ਼ਿੰਦਗੀ ਦੇ ਜੀ।
ਅੱਛਾ, ਹੂੰ, ਸਰਕਾਰੀ ਨੌਕਰੀ ਤੁਸੀਂ ਤੁਹਾਨੂੰ ਵੀ ਇਹ ਵੀ ਸਰਕਾਰੀ ਨੌਕਰੀ ਦੇ ਲਈ ਇੱਥੇ ਹੀ ਰਿਹਾ ਜਾਵੇ ਪਰ
ਹਾਂਜੀ ਹਾਂਜੀ ਸਰ, ਸਾਰੇ ਜਿੰਨੇ ਵੀ ਆ ਰਹੇ ਆ ਸਰਕਾਰੀ ਨੌਕਰੀ ਦੀ ਤਿਆਰੀ ਕਰਨ ਲਈ ਆ ਰਹੇ ਆ ਜੀ। ਉਹਨਾਂ ਨੂੰ ਕੋਈ ਕੋਈ ਨਾ ਕੋਈ ਉਮੀਦ ਹੈ ਸਰਕਾਰ ਤੋਂ, ਨਵੀਆਂ ਪੋਸਟਾਂ ਆ ਰਹੀਆਂ, ਨਵੀਆਂ ਨਵੀਆਂ ਵੈਕੈਂਸੀਆਂ ਆ ਰਹੀਆਂ, ਹਰ ਸਾਲ ਨਵੀਂ ਵੈਕੈਂਸੀ ਆ ਰਹੀ।
ਹਾਂ
ਲੋਕਾਂ ਨੂੰ ਉਮੀਦ ਆ ਕਿ ਅ, ਕਿਤੇ ਨਾ ਕਿਤੇ ਤਾਂ ਐਡਜਸਟ ਹੋ ਜਾਈਏ, ਫੈਮ ਆਪਣਾ ਫਿਊਚਰ ਸੇਵ ਕਰੀਏ।
ਜੀ ਹਾਂ।
ਮਤਲਬ ਕਿ ਇਹਦੇ ਵਿੱਚ ਜਿਹੜੀਆਂ ਖਜ਼ਾਨਾ ਦਫ਼ਤਰ ਦੀਆਂ ਆਫਿਸ ਦੀਆਂ ਪੋਸਟਾਂ ਜੀ, ਉਹ ਅਠੱਤੀ ਹੈ ਇਹਦੇ ਵਿੱਚ ਐਡ ਸੀਗੀਆਂ।
ਹੂੰ ਹੂੰ
ਦੂਜੇ ਨਾਇਬ ਤਹਿਸੀਲਦਾਰ ਸੀ, ਸੀਨੀਅਰ ਅਸਿਸਟੈਂਟ ਸੀ।
ਹੂੰ
ਜਿਹੜਾ ਇਹ ਫੈਮਿਲੀ ਟਰੀ ਹੈ ਜੀ, ਦਸ ਬੱਚੇ ਇਹ ਸਾਡੇ ਸਾਹਮਣੇ ਆ ਜੀ ਫੈਮਿਲੀ ਟਰੀ ਚੋਂ।
ਹਾਂ
ਮਤਲਬ ਜਿਹੜਾ ਖਜ਼ਾਨਾ ਦਫ਼ਤਰ ਦੇ ਵਿੱਚ ਮੁਲਾਜ਼ਮ ਹੋਣਗੇ, ਉਹ ਇਹ ਦਸ ਮੁਲਾਜ਼ਮ ਇਹਨਾਂ ਦੇ ਹੀ ਹੋਣਗੇ ਜੀ।
ਬਿਲਕੁਲ।
ਮਤਲਬ ਇਹ ਫੈਮਿਲੀ ਦੇ ਸਾਰੇ ਮੁਲਾਜ਼ਮ ਆ ਜਿਹੜੇ, ਉਹ ਖਜ਼ਾਨੇ 'ਚ ਹੀ ਜਾਣਗੇ ਜੀ।
ਹੂੰ
ਇਹ ਕੋਈ ਮਤਲਬ ਕਿ ਬਹੁਤ ਵੱਡੇ ਲੈਵਲ 'ਤੇ ਆ। ਹੁਣ ਅਠੱਤੀ ਪੋਸਟਾਂ ਦੇ ਵਿੱਚੋਂ ਸਿੱਧੀਆਂ ਦਸ ਇਹਨਾਂ ਦੀ ਫੈਮਿਲੀ 'ਚ ਹੀ ਚੱਲ ਗਈਆਂ ਜੀ ਸਾਰੀਆਂ।
ਇੱਕ ਜੀ ਤੁਹਾਨੂੰ
ਬਾਕੀ ਜਿਹੜੀ ਚੀਜ਼ ਆ ਜੀ, ਇਹ ਜਿਹੜਾ ਪੇਪਰ ਸੀਗਾ ਜੀ, ਇਹਦੀਆਂ ਸੀਲਾਂ ਖੁੱਲੀਆਂ ਸੀ।
ਹੂੰ
ਇੱਕ ਪੇਪਰ ਦੇ ਵਿੱਚ ਹੋਰ ਗੱਲ ਸੀਗੀ ਜੀ, ਪੇਪਰ ਪਹਿਲਾਂ ਦਾ ਛਪਿਆ ਹੋਇਆ ਸੀ, ਉਹ 'ਤੇ ਸਾਰੇ ਪੇਪਰ 'ਤੇ ਫਲੂਇਡ ਲੱਗਿਆ ਹੋਇਆ ਸੀ।
ਤੁਹਾਡੇ ਤੋਂ ਇਤਰਾਜ਼ ਫਿਰ ਉਦੋਂ ਨਹੀਂ ਜਤਾਇਆ ਗਿਆ ਇਸ ਚੀਜ਼ ਦਾ, ਜਦੋਂ ਤੁਸੀਂ ਕਿਹਾ ਵੀ ਸੀਲਾਂ ਖੁੱਲ੍ਹੀਆਂ, ਉਦੋਂ ਹੀ ਇਤਰਾਜ਼ ਤੁਹਾਡੇ ਜਤਾਇਆ ਗਿਆ?
ਸਾਨੂੰ ਸੁਣੇ ਹੀ ਨਹੀਂ ਜੀ ਕੋਈ ਉਦੋਂ, ਕੋਈ ਮਤਲਬ ਕਿ ਨਾ ਸਾਡੀ ਕੋਈ ਸੁਣਵਾਈ ਸੀ, ਨਾ ਉਦੋਂ ਇੱਦਾਂ ਹੁੰਦਾ ਵੀ ਹਾਂ ਵੀ ਠੀਕ ਆ ਚਲੋ। ਕਈ ਵਾਰੀ ਇਹਨਾਂ ਨੇ ਟੀਚਰ ਇੱਦਾਂ ਹੁੰਦਾ ਵੀ ਇਨਕੁਆਇਰੀ ਕਰਦਾ ਵੀ ਆਹ ਸੀਲ ਬੰਦ ਆ ਪੇਪਰ ਦੀ ਅਤੇ ਇਹ ਤੁਹਾਡੇ ਸਾਹਮਣੇ ਖੋਲ੍ਹ ਰਹੇ ਆ, ਸਾਨੂੰ ਉਹ ਪੁੱਛੇ ਨਹੀਂ ਜੀ ਉੱਥੇ ਪੇਪਰ 'ਚ।
ਹੂੰ ਅੱਛਾ,
ਮਤਲਬ
ਹਾਂਜੀ।
ਹਾਂਜੀ।
ਅਸੀਂ ਚੰਡੀਗੜ੍ਹ ਪੇਪਰ ਦਿੰਦੇ ਹੁੰਦੇ ਹਾਂ, ਚੰਡੀਗੜ੍ਹ ਸੀਲ ਸਾਡੇ ਸਾਹਮਣੇ ਖੋਲ੍ਹਦੇ ਆ, ਸਾਡੇ ਬਕਾਇਦਾ ਸਾਈਨ ਕਰਾਉਂਦੇ ਨੇ ਦੋ ਜਣਿਆਂ ਦੇ ਵੀ ਇਹ ਪੇਪਰ ਤੁਹਾਡੇ ਸਾਹਮਣੇ ਖੋਲ੍ਹਿਆ ਗਿਆ, ਅਸੀਂ ਸਾਈਨ ਕਰਾਉਣੇ।
ਹੂੰ ਹੂੰ
ਨਾ ਤਾਂ ਮੈਂ ਮਤਲਬ ਦੋ ਤਿੰਨ ਪੇਪਰ ਦਿੱਤੇ ਆ ਪੰਜਾਬ ਦੇ ਵਿੱਚ ਜ਼ਿਲ੍ਹੇ ਲੈਵਲ, ਲੋਕਲ ਲੈਵਲ 'ਤੇ, ਨਾ ਤਾਂ ਕਦੇ ਸਾਡੇ ਸਾਹਮਣੇ ਸੀਲ ਖੋਲ੍ਹੀ ਆ ਪੇਪਰ ਦੀ ਅਤੇ ਨਾ ਕਦੇ ਵੀ ਸਾਡੇ ਸਾਈਨ ਕਰਾਏ ਆ।
ਹੂੰ
ਪਹਿਲੀ ਗੱਲ ਤਾਂ ਪੇਪਰ ਛਪਿਆ ਸੀ, ਤੁਸੀਂ ਇਹ ਦੇਖੋ ਗਰੁੱਪ ਨਾਇਬ ਤਹਿਸੀਲਦਾਰ ਕਿੱਡੀ ਤਕੜੀ ਪੋਸਟ ਹੈ, ਜਦ ਕਿ ਉਹਨੇ ਦੇ ਕਿੰਨਾ ਕੁਛ ਦੇਖਣਾ ਅੱਗੇ ਜਾ ਕੇ, ਅਤੇ ਉਸ ਪੇਪਰ ਜਦੋਂ ਆਇਆ ਸਾਡੇ ਕੋਲੇ, ਉਹਦੇ ਵਿੱਚ ਨਾ ਕੁਐਸਚਨ ਸਾਡੇ ਨੈਗੇਟਿਵ ਮਾਰਕਿੰਗ ਸੀਗੀ, ਤੇ ਕੁਐਸਚਨ ਪੇਪਰ ਉੱਤੇ ਤੁਸੀਂ ਇਹ ਦੇਖੋ ਵੀ ਜਿਨ੍ਹਾਂ ਨੇ ਛਾਪਿਆ ਉਹ ਕਿੱਡੀ ਅਣਗਹਿਲੀ ਨਾਲ ਛਾਪਿਆ।
ਹੂੰ
ਉਹਦੇ ਉੱਤੇ ਲਿਖਿਆ ਸੀਗਾ ਨੈਗੇਟਿਵ ਮਾਰਕਿੰਗ ਹੈ ਨਹੀਂ, ਉਦੋਂ ਉਹਦੇ ਉੱਤੇ ਫਲੂਇਡ ਨਾਲ ਕੱਟ ਰੱਖਿਆ ਸੀਗਾ। ਮਤਲਬ ਫਲੂਇਡ ਕੱਟਣ ਦੇ ਵੀ ਤਾਂ ਬੰਦੇ ਲਾਏ ਹੋਣਗੇ ਉਹਨਾਂ ਨੇ।
ਅੱਛਾ।
ਮਤਲਬ ਇੱਕ ਲੱਖ ਤੋਂ ਉੱਪਰ ਪੇਪਰ ਛਾਪਿਆ ਹੋਊਗਾ ਇਹ, ਇੱਕ ਲੱਖ ਛਾਪਾ ਜਦੋਂ ਉਹਨਾਂ ਨੇ ਫਲੂਇਡ ਲਾਈ ਹੋਊਗੀ, ਕਿੰਨੇ ਬੰਦੇ ਲਾਏ ਹੋਣਗੇ, ਤੇ ਉਹਨਾਂ ਨੇ ਪੇਪਰ ਵੀ ਤਾਂ ਫਰੋਲ ਕੇ ਦੇਖਿਆ ਹੀ ਹੋਊਗਾ ਨਾ ਅੰਦਰ, ਤੇ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਤਾਂ ਦੱਸਿਆ ਹੀ ਹੋਊਗਾ। ਅਗਲਾ ਕਹਿੰਦਾ ਵੀ ਐਡੀ ਤਗੜੀ ਪੋਸਟ ਆ ਵੀ ਦੱਸ ਦਿੰਦੇ ਆਗੇ। ਤੁਸੀਂ ਇਹ ਦੇਖੋ, ਇਹ ਕੁਐਸਚਨ ਮਾਰਕ ਹੀ ਹੈ ਇਹਦੇ ਉੱਤੇ ਵੀ ਇਹ ਕਿਵੇਂ ਪੇਪਰ ਛਾਪਿਆ, ਕਿਵੇਂ ਹੋਇਆ।
ਲੱਗਦਾ ਜੀ ਕਿਸੇ ਤਰ੍ਹਾਂ ਦਾ ਕੋਈ ਘਪਲਾ ਹੋਇਆ ਇਸ ਦੇ ਵਿੱਚ? ਤੁਸੀਂ ਜਿਵੇਂ ਕਹਿੰਦੇ ਕਿ ਤਿੰਨ ਚਾਰ ਹੋ ਸਾਲ ਹੋ ਗਏ, ਕਿਸੇ ਨੂੰ ਚਾਰ ਸਾਲ ਹੋ ਗਏ ਇੱਥੇ ਜਿਹੜਾ ਹੈਗਾ ਅਜ਼ਮਾ ਰਹੇ ਨੇ ਆਪਦੀ ਕਿਸਮਤ, ਲੱਗਦਾ ਘਪਲਾ ਹੋਇਆ ਕਿਸੇ?
ਹਾਂਜੀ ਸਰ, ਘਪਲਾ ਹੋਇਆ। ਅਸੀਂ ਵੈਸੇ ਸੀਨੀਅਰ ਅਸਿਸਟੈਂਟ ਦਾ ਪੇਪਰ ਨਹੀਂ ਦਿੱਤਾ, ਪਰ ਇਹ ਸਾਡੇ ਹੀ ਸਾਥੀ ਹੈਗੇ ਆ, ਬੈਠ ਕੇ ਚਾਰਾ ਇੱਥੇ ਤਿਆਰੀ ਕਰਦੇ ਹੈਗੇ ਆ, ਤਾਂ ਘਪਲਾ ਹੋਇਆ ਹੀ ਹੈ। ਕਿਸੇ ਅਗਰ ਇੱਕ ਬੰਦੇ ਦੇ ਕਿਸੇ ਪੇਪਰ ਦੇ ਵਿੱਚ ਚਾਲੀ ਨੰਬਰ ਆ ਰਹੇ ਆ ਤਾਂ ਅਗਲੇ ਪੇਪਰ ਦੇ ਵਿੱਚ ਇੱਕ ਸੌ ਸਤਾਰਾਂ ਆਉਣੇ ਪੋਸੀਬਲ ਹੀ ਨਹੀਂ ਹੈਗੇ ਵੀ ਜਦੋਂ ਉਸ ਪੇਪਰ 'ਚ ਨੈਗੇਟਿਵ ਮਾਰਕਿੰਗ ਹੁੰਦੀ ਹੈ, ਤਾਂ ਘਪਲਾ ਤਾਂ ਹੋਇਆ ਹੀ ਆ। ਬਾਕੀ ਇਹਨਾਂ ਨੇ ਜੋ ਪ੍ਰੂਫ ਦਿੱਤੇ ਹੈਗੇ ਆ ਤਾਂ ਘਪਲਾ ਤਾਂ ਹੋਇਆ ਹੀ ਹੈਗਾ, ਤਾਂ ਉਹਨਾਂ ਨੂੰ ਜਾਣ ਜਾਂਚ ਕਰਨੀ ਚਾਹੀਦੀ ਹੈ।
ਸਰਕਾਰ ਤਾਂ ਇਹ ਕਹਿੰਦੀ ਹੈ ਜੀ ਕਿ ਭ੍ਰਿਸ਼ਟਾਚਾਰ ਮੁਕਤਾਰ ਨੌਕਰੀਆਂ ਮਿਲ ਰਹੀਆਂ ਨੇ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਸਿੱਧੀਆਂ ਮਿਲ ਰਹੀਆਂ ਨੇ।
ਨੌਕਰੀਆਂ ਮਿਲ ਰਹੀਆਂ ਨੇ, ਪਰ ਜਿਹੜੇ ਹੈਗੇ ਆ ਇਸ ਇਹਦੇ ਵਿੱਚ ਅਸੀਂ ਸਰਕਾਰ ਦਾ ਦੋਸ਼ ਨਹੀਂ ਕੱਢਦੇ, ਕਿਉਂਕਿ ਇਹ ਜਿਹੜਾ ਸਾਰਾ ਘਪਲਾ ਹੋਇਆ ਇਹ ਨਿਚਲੇ ਰੈਂਕ ਦਾ ਹੋਇਆ।
ਹਾਂ।
ਸਰਕਾਰ ਨੂੰ ਅਸੀਂ ਇਹਦੇ ਵਿੱਚ ਦੋਸ਼ੀ ਨਹੀਂ ਮੰਨਦੇ, ਕਿਉਂਕਿ ਜਿਹੜੇ ਪੇਪਰ ਹੋਏ ਨੇ, ਪੇਪਰ ਜਿਹੜੇ ਹੈਗੇ ਆ ਉਹ ਆਪਦੇ ਲੈਵਲ 'ਤੇ ਆਪਦੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੇ ਨਾਲ ਦੇ ਉਹਨਾਂ ਦੀ ਬੇਟੀ ਨੂੰ ਜਾਂ ਫਿਰ ਉਹਨਾਂ ਨੂੰ ਪੋਸਟਾਂ ਮਿਲੀਆਂ, ਤਾਂ ਉਹਨਾਂ ਦਾ ਆਪਦਾ ਘਪਲਾ ਸੀ, ਇਹਦੇ ਵਿੱਚ ਸਰਕਾਰ ਨੂੰ ਦੋਸ਼ੀ ਨਹੀਂ ਮੰਨਦੇ।
ਹੂੰ। ਲੱਗਦਾ ਜੇ ਆਹ ਕੁਛ ਚੱਲਿਆ ਫਿਰ ਆਪ ਦੀ ਵੀ ਵਾਰੀ ਕਦੇ ਆਜੂ, ਤੁਹਾਡੀ ਵਾਰੀ, ਜਿਵੇਂ ਗੱਲ ਕਰ ਜੇ ਐਸਾ ਕੁਛ ਹੀ ਚੱਲਦਾ ਰਿਹਾ ਜਿਹੜਾ ਹੁਣ ਤੁਹਾਡੇ ਸਾਹਮਣੇ।
ਸਰ ਬਿਲਕੁਲ ਵੀ ਨਹੀਂ। ਪਹਿਲੀ ਗੱਲ ਤਾਂ ਛੇ ਛੇ ਸੱਤ ਸੱਤ ਪੋਸਟਾਂ ਦੇ ਪੇਪਰ ਇੱਕ ਟਾਈਮ ਇੱਕ ਪੇਪਰ ਦੇ ਵਿੱਚ ਲੈ ਰਿਹਾ। ਸਭ ਤੋਂ ਵੱਡੀ ਗਲਤੀ ਤਾਂ ਇੱਥੇ ਹੀ ਹੈ ਜੀ ਵੀ ਛੇ ਛੇ ਸੱਤ ਸੱਤ ਵੀ ਤੁਸੀਂ ਅਲੱਗ-ਅਲੱਗ ਫੀਸਾਂ ਭਰਾਉਂਦੇ ਹੋ ਤਾਂ ਫਿਰ ਪੇ ਵੀ ਮਤਲਬ ਪੇਪਰ ਵੀ ਤਾਂ ਅਲੱਗ-ਅਲੱਗ ਹੀ ਲਓ ਨਾ ਤੁਸੀਂ।
ਹੂੰ। ਹੂੰ। ਹੂੰ।
ਅਤੇ ਫਿਰ ਦੂਸਰੀ ਗੱਲ ਵੀ ਘਪਲਾ ਹੋਇਆ, ਇਸ ਹਿਸਾਬ ਨਾਲ ਤਾਂ ਅਸੀਂ ਤਾਂ ਫਿਰ ਸੁਬਾਹ ਆ ਕੇ ਬੈਠ ਜਾਂਦੇ ਹਾਂ ਜੀ ਇੱਥੇ ਲਾਇਬ੍ਰੇਰੀ, ਸ਼ਾਮ ਨੂੰ ਜਾਂਦੇ ਹਾਂ। ਇਸ ਹਿਸਾਬ ਨਾਲ ਸਾਡੀ ਵਾਰੀ ਤਾਂ ਕਦੇ ਵੀ ਨਹੀਂ ਆਊਗੀ।
ਕਿੰਨੇ ਕਿੰਨੇ ਸਾਲ ਹੋ ਗਏ?
ਸਰ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਤਿਆਰੀ ਕਰੀ ਜਾਂਦਿਆਂ ਨੂੰ।
ਹਾਂਜੀ ਹਾਂਜੀ ਜੀ ਜੀ ਜੀ।
ਹਾਂਜੀ, ਮੇਰਾ ਨਾਮ ਹਰਦੀਪਕ ਸਿੰਘ ਹੈ ਜੀ।
ਹਾਂ।
ਜਿਹੜੇ ਸਟੂਡੈਂਟ, ਵੈਸੇ ਮੈਨੂੰ ਇਹਨਾਂ ਦਾ ਤਿੰਨ ਚਾਰ ਦਿਨ ਪਹਿਲਾਂ ਪਤਾ ਚੱਲਿਆ ਸੀਗਾ, ਜੋ ਸਟੂਡੈਂਟ ਗੱਲ ਕਰ ਰਹੇ, ਕਈਆਂ ਨੂੰ ਐ ਹੋਊਗਾ ਵੀ ਇਹ ਘਪਲਾ ਸ਼ਾਇਦ ਨਾ ਹੋਇਆ ਹੋਵੇ, ਐਵੇਂ ਹੀ ਕਰਦੇ ਆ।
ਹੂੰ।
ਤਾਂ ਮੈਂ ਉਸ ਸਕੂਲ ਦਾ ਪ੍ਰੈਜ਼ੀਡੈਂਟ ਆ, ਅੱਠ ਅੱਠ ਮਹੀਨੇ ਪਹਿਲਾਂ ਵੋਟਾਂ ਪਾ ਕੇ।
ਜਿਹੜੇ ਸਕੂਲ ਦੀ ਗੱਲ ਕਰਦੇ ਆ, ਪ੍ਰੈਜ਼ੀਡੈਂਟ ਹੋ ਮੌਜੂਦਾ?
ਹਾਂਜੀ ਹਾਂਜੀ, ਉੱਥੋਂ ਦਾ ਮੈਂ ਪ੍ਰੈਜ਼ੀਡੈਂਟ ਆ ਤੇ ਅੱਠ ਮਹੀਨੇ ਤੋਂ ਸਾਡਾ ਵੀ ਸਟਰਗਲ ਚੱਲ ਰਿਹਾ। ਜਿਹੜੇ ਗੱਲ ਕਰਦੇ ਆ ਔਰ ਆਪਣਾ ਸਿੰਘ ਨਾਮ ਲੈ ਜਿਨ੍ਹਾਂ ਦੇ ਬੇਟੇ ਨੇ ਗੱਲ ਕਰ ਰਿਹਾ, ਉਹ ਮਤਲਬ ਡਿਫਾਲਟਰ ਬੰਦੇ ਆ ਜੀ। ਉਹਨਾਂ ਦੇ ਪਹਿਲਾਂ ਵੀ ਆਹ ਦੇਖੋ ਮੇਰੇ ਕੋਲ ਆਪਣਾ ਕਾਗਜ਼ ਹੈਗੇ ਆ, ਪੈਂਡਿੰਗ ਇਨਕੁਆਰੀ ਤੇ ਜੁਆਇਨ ਕਰਾਇਆ ਹੋਇਆ। ਔਰ ਨੇ ਆਪ ਮਾਫੀ ਮੰਗੀ ਕਿ ਇਹਦਾ ਅਨਰੂਲੀ ਬਿਹੇਵੀਅਰ ਹੈ ਬਿਲਕੁਲ, ਆਪ ਮਾਫੀ ਮੰਗ ਕੇ ਕਮੇਟੀ ਤੋਂ ਫੇਰ ਦੁਬਾਰਾ ਬਹਾਲ ਕਰਵਾਈ ਸੀਗੀ ਤੇ ਵੋਟਾਂ ਦੇ ਵਿੱਚ ਇਹ ਫੜੀ ਵੀ ਗਈ ਸੀਗੀ।
ਹੂੰ।
ਔਰ ਵੋਟਾਂ ਦੇ ਵਿੱਚ ਇਹਦਾ ਆਪਣੇ ਤੁਸੀਂ ਵੀਡੀਓ ਦੇਖ ਸਕਦੇ ਹੋ, ਤੇ ਇਹ ਫੜੀ ਹੋਈ ਹੈ, ਮਤਲਬ ਬਿਲਕੁਲ, ਮਤਲਬ ਮੈਂ ਮੋਹਰ ਲਾਉਣਾ ਇਹਨਾਂ ਤੇ ਵੀ ਇਹ ਜਿਹੜੇ ਬੋਲ ਰਹੇ ਆ, ਮਤਲਬ ਹਾਂ ਉਹ ਬਿਲਕੁਲ ਜੀ, ਅਸੀਂ ਤਾਂ ਆਪ, ਸਾਡੇ ਤਾਂ ਆਪ ਸਟਰਗਲ ਚੱਲੀ ਜਾਂਦੀ ਹੈ।
ਹਾਂ। ਹਾਂ, ਅੱਛਾ, ਹੋਇਆ ਹੋ ਸਕਦਾ।
ਈਵਨ ਕਿ ਅਸੀਂ ਇਹਨਾਂ ਨੂੰ ਸਸਪੈਂਡ ਕੀਤਾ ਹੋਇਆ, ਪਰ ਇਹ ਡੀਓ ਦਫ਼ਤਰ ਡਿਊਟੀਆਂ ਕਿਵੇਂ ਲਾ ਗਏ, ਇਹ ਵੀ ਹੈਰਾਨੀ ਵਾਲੀ ਗੱਲ।
ਹੂੰ ਲੱਗਦਾ ਜੀ ਕਿ ਗੜਬੜੀ ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਤਾਂ ਹੈਗੀ ਆ।
ਹਾਂਜੀ ਸਰ, ਗੜਬੜੀ ਤਾਂ ਹੋਈ ਆ।
ਹਾਂ
ਜਿਵੇਂ ਅੰਦਰ ਚੈਕਿੰਗ ਕਰਨ, ਅੰਦਰ ਵੜਨ ਤੋਂ ਪਹਿਲਾਂ ਨਾ ਕੋਈ ਮੈਗਨੇਟ ਚੈਕਿੰਗ ਆ, ਨਾ ਕੁਛ ਹੋਰ, ਨਾ ਕਿਸੇ ਦੀ ਬੰਦੇ ਦੀ ਤਲਾਸ਼ੀ ਲੈਤੀ ਗਈ।
ਹਾਂ ਹਾਂ ਹਾਂ
ਬਿਨਾਂ ਤਲਾਸ਼ੀ ਤੋਂ ਅੰਦਰ ਵਾੜਿਆ।
ਹਾਂ
ਅੰਦਰ ਜਦੋਂ ਜਿਵੇਂ ਹੁਣ ਆਹ ਜੇਲ੍ਹ ਵਾਰਡਨ ਦਾ ਪੇਪਰ ਉਹ ਕਟਿਆ ਜੀ ਗਿਆਰਾਂ ਤਰੀਕ ਨੂੰ, ਉਹਦੇ ਵਿੱਚ ਵੀ ਸਾਰੀ ਸਿਕਿਉਰਿਟੀ ਸੀ, ਜਿਹੜੀ ਪੁਲਿਸ ਸਿਕਿਉਰਿਟੀ ਸੀ, ਉਹ ਸਾਰੀ ਇੱਥੇ ਸੀਐਮ ਆਇਆ ਹੋਇਆ ਸੀਗਾ, ਸੀਐਮ ਮਾਨ ਸਾਹਿਬ ਆਏ ਸੀਗੇ ਉਰੇ ਬਠਿੰਡੇ 'ਚ ਆਏ ਹੋਏ ਸੀਗੇ।
ਹਾਂ ਮੁੱਖ ਮੰਤਰੀ। ਹੂੰ ਹੂੰ
ਉਹ ਬਠਿੰਡੇ ਦੇ ਜਿੰਨੇ ਵੀ ਸਕੂਲ ਸੀਗੇ, ਉਹ 'ਚ ਬਿਨਾਂ ਕਾਂਸਟੇਬਲ, ਕੋਈ ਹੈੱਡ ਕਾਂਸਟੇਬਲ ਕੋਈ ਨਹੀਂ ਸੀਗਾ, ਇਕੱਲੇ ਸਕੂਲ ਦਾ ਸਟਾਫ।
ਹੂੰ ਹੂੰ
ਮੈਂ ਆਪ ਖੁਦ ਅੰਦਰ ਵੜ ਕੇ ਆਇਆ ਗਾ।
ਹੂੰ
ਮੈਂ ਜਿੱਥੇ ਪੇਪਰ ਹੋ ਰਹੇ ਸੀ ਉੱਥੋਂ ਤੱਕ ਜਾ ਕੇ ਆਪਦੇ ਭਰਾ ਨੂੰ ਛੱਡ ਕੇ ਵਾਪਸ ਆਇਆ।
ਹੂੰ
ਕੋਈ ਬਿਨਾਂ ਚੈਕਿੰਗ ਕੀਤੇ ਮੈਨੂੰ, ਬਿਨਾਂ ਚੈਕਿੰਗ ਕੀਤੇ, ਮੇਰਾ ਫੋਨ ਮੇਰੀ ਜੇਬ 'ਚ ਸੀ, ਬਿਨਾਂ ਚੈਕਿੰਗ ਕੀਤੇ ਮੈਨੂੰ ਅੰਦਰ ਵਾੜਤਾ, ਕਹਿੰਦੇ ਜਾ ਵੜੋ, ਛੱਡਿਆ ਉਹ।
ਹੂੰ ਹੂੰ
ਤੇ ਮੈਂ ਉਹਦਾ ਫੋਨ ਫੜ ਕੇ, ਉਹਦਾ ਫੋਨ ਵੀ ਉਹਦੇ ਕੋਲ ਸੀ, ਉਹਦਾ ਫੜ ਕੇ ਫੋਨ ਮੈਂ ਵਾਪਸ ਲਿਆ। ਮੈਂ ਉਹਨਾਂ ਨੂੰ ਪੁੱਛਿਆ ਵੀ ਬਕਾਇਦਾ, ਮੈਂ ਕਿਹਾ ਕੋਈ ਚੈਕਿੰਗ ਹੋ ਰਹੀ ਆ? ਕਹਿੰਦੇ ਨਹੀਂ, ਕਹਿੰਦੇ ਅਸੀਂ ਸਿਰਫ ਰੋਲ ਨੰਬਰ ਦੇਖਣਾ ਹੈਗਾ ਤੇ ਆਧਾਰ ਕਾਰਡ ਦੇਖਣਾ ਵੀ ਬੰਦਾ ਸੇਮ ਹੈਗਾ ਬਸ ਇੱਥੋਂ।
ਅੱਛਾ ਅੱਛਾ, ਤੇ ਐਂਟਰ ਕਰਾ ਦੇਣਾ।
ਹਾਂਜੀ, ਇਹ ਪੇਪਰ ਨਾ ਨੇ ਕੰਡਕਟ ਕੀਤਾ ਸੀਗਾ ਜੀ, ਤੇ ਇਹ ਇੱਕ ਵਾਰ ਪਹਿਲਾਂ ਟੈਟ ਦਾ ਪੇਪਰ ਹੋਇਆ ਸੀਗਾ, ਉਹਦੇ ਵਿੱਚ ਆਨਸਰ ਕੀ ਸੇਮ ਦੀ ਸੇਮ ਆ ਗਈ ਸੀਗੀ।
ਹਾਂ
ਇਹ ਪਹਿਲਾਂ ਵੀ ਉਦੋਂ ਪ੍ਰੋਫੈਸਰ ਨੇ ਪ੍ਰੋਫੈਸਰ ਨੂੰ ਸਸਪੈਂਡ ਕਰਤਾ ਸੀਗਾ, ਉਦੋਂ ਮਾਨ ਸਰਕਾਰ ਹੀ ਸੀਗੀ, ਤੇ ਉਹਨਾਂ ਨੇ ਸਸਪੈਂਡ ਉਦੋਂ ਵੀ ਕੀਤਾ ਸੀਗਾ।
ਹੂੰ ਹੂੰ ਹੂੰ
ਤੇ ਹੁਣ ਵੀ ਜਿਹੜਾ ਪੇਪਰ ਜਿਵੇਂ ਤੁਸੀਂ ਦੇਖ ਰਹੇ ਹੋਗੇ, ਇਹਦੇ ਵਿੱਚ ਸ਼ਰੇਆਮ ਉਹ ਪੇਪਰ ਤੁਸੀਂ ਕਹਿ ਰਹੇ ਹੋ, ਜਿਵੇਂ ਦੱਸ ਰਹੇ ਸੀ ਤੁਹਾਨੂੰ ਵੀ ਸਾਰਿਆਂ ਨੇ ਵੀ ਆਹ ਹੋਇਆ ਹੋਇਆ ਜੀ।
ਹੂੰ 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 ਹੋਇਆ ਹੋਇਆ ਕੁਛ ਨਾ ਕੁਛ ਲੱਗਦਾ, ਕੁਛ ਰਿਹਾ ਜੀ, ਕੁਛ ਜਿਹੜਾ ਕੋਈ ਜਾਂਚ ਦਾ ਵਿਸ਼ਾ ਆ ਸਰਕਾਰ ਦੇ ਵੱਲੋਂ, ਅਧਿਕਾਰੀਆਂ ਵੱਲੋਂ ਕਰ ਕੀਤੀ ਜਾਣੀ ਚਾਹੀਦੀ ਹੈ।
ਸਰ, ਜਾਂਚ ਤਾਂ ਹੋਣੀ ਚਾਹੀਦੀ ਹੈ ਇਸ ਚੀਜ਼ ਦੀ।
ਹਾਂ
ਇਹਦੇ ਜਦੋਂ ਪੇਪਰ ਹੋਇਆ ਸੀ ਸਰ, ਥੋੜ੍ਹੇ ਟਾਈਮ ਬਾਅਦ ਹੀ ਆਨਸਰ ਕੀ ਆਈ ਸੀ।
ਹੂੰ
ਆਨਸਰ ਕੀ 'ਚ ਆਨਸਰ ਕੀ 'ਚ ਵੀ ਇੰਨੀ ਗਲਤੀਆਂ ਸੀ ਵੀ ਚਾਲੀ ਨੰਬਰ ਕੁਐਸਚਨ ਤੋਂ ਬਾਅਦ ਸਿੱਧਾ ਪੰਜਾਹ ਨੰਬਰ ਕੁਐਸਚਨ ਦੀ ਆਨਸਰ ਕੀ, ਦਸ ਨੰਬਰ ਕੁਐਸਚਨ ਦੀ ਆਨਸਰ ਕੀ ਹੈ ਨਹੀਂ ਸੀ।
ਹਾਂ ਅੱਛਾ।
ਉਹ ਥੋੜ੍ਹੇ ਦਿਨਾਂ ਬਾਅਦ ਦੁਬਾਰਾ ਫੇਰ ਆਨਸਰ ਕੀ ਸਹੀ ਕਰਕੇ ਪਾਈ ਗਈ ਆ।
ਹੂੰ
ਸੀ ਐਮ ਮਾਨ ਸਾਹਿਬ ਜਦੋਂ ਇੱਥੇ ਆਏ ਸੀਗੇ, ਉਦੋਂ ਅਸੀਂ ਉਹਨਾਂ ਨੂੰ ਮਿਲਣ ਵਾਸਤੇ ਗੱਲ ਕਰੀ ਵੀ ਅਸੀਂ ਮਿਲਣਾ ਉਹਨਾਂ ਨਾਲ, ਸੀ ਐਮ ਸਾਹਿਬ ਨਾਲ।
ਹੂੰ ਹੂੰ
ਜਿਹੜੇ ਅਧਿਕਾਰੀ ਸੀ, ਜਿਵੇਂ ਮੈਂ ਇੱਥੇ ਖੜ੍ਹਾ, ਸੀ ਐਮ ਸਾਹਿਬ ਮੇਰੇ ਥੋੜ੍ਹੇ ਕੋਲ ਹੀ ਖੜ੍ਹੇ ਸੀ। ਮੈਂ ਉਹਨਾਂ ਨੂੰ ਉੱਠਣ ਲੱਗਿਆ, ਮੈਂ ਕਿਹਾ ਸਰ, ਮੈਂ ਕੋਈ ਗੱਲ ਕਰਨੀ ਇਹਨਾਂ ਨਾਲ।
ਹੂੰ ਅੱਛਾ। ਹਾਂ,
ਉਹ ਕਹਿੰਦੇ ਨਹੀਂ, ਤੁਸੀਂ ਇਹਨਾਂ ਨਾਲ ਗੱਲ ਨਹੀਂ ਕਰ ਸਕਦੇ।
ਇਹ ਕਿਹਦੇ ਬੋਲ ਸੀ ਕੋਈ ਨਾਲ ਦੇ ਅਧਿਕਾਰੀ?
ਇਹ ਉੱਥੇ ਹਾਂ ਅਧਿਕਾਰੀ ਸੀ ਉਹਨਾਂ ਦੇ ਹੀ, ਪੁਲਿਸ ਡਿਪਾਰਟਮੈਂਟ 'ਚ ਸੀ, ਆਪਾਂ ਨਾ ਜਾਣਦੇ ਨਹੀਂ ਨਾ ਕਿਸੇ ਨੂੰ।
ਹਾਂ,
ਅਤੇ ਜਦੋਂ ਫਿਰ ਕੁਛ ਬੱਚੇ ਸੀਗੇ ਜੀ, ਉਹਨਾਂ ਨੂੰ ਸਾਈਡ 'ਤੇ ਕਮਰੇ 'ਚ ਲਿਜਾ ਕੇ ਸਾਈਡ 'ਤੇ ਕਰਕੇ ਪੁਲਿਸ ਉਹਨਾਂ ਕੋਲ ਖੜ੍ਹਾ ਦਿੱਤੀ ਗਈ ਵੀ ਇਹ ਬੱਚੇ ਅੱਗੇ ਨਾ ਜਾਣ, ਵੀ ਗੱਲ ਨਾ ਕਰਨ।
ਅੱਛਾ, ਹਾਂ
ਇੱਕ ਦਿਨ ਪਹਿਲਾਂ ਵੀ ਉਹਨਾਂ ਨੇ ਆਉਣਾ ਸੀ, ਉਦੋਂ ਬੱਚੇ ਯਾਰ ਯੂਨੀਵਰਸਿਟੀ ਇੱਥੇ ਜ਼ਿਆਦਾ ਸੀਗੇ ਇੱਥੇ ਲਾਇਬ੍ਰੇਰੀ 'ਚ, ਅਤੇ ਉਹਨਾਂ ਨੇ ਆਉਣਾ ਕੈਂਸਲ ਕਰਤਾ ਵੀ ਬੱਚੇ ਜ਼ਿਆਦਾ ਨੇ।
ਹਾਂ ਹਾਂ ਅੱਛਾ,
ਜਦੋਂ ਅਗਲੇ ਦਿਨ ਬੱਚੇ ਉਹਨਾਂ ਨੂੰ ਪਤਾ ਸੀ ਵੀ ਦਸ ਪੰਦਰਾਂ ਰਹਿ ਗਏ, ਉਦੋਂ ਉਹਨਾਂ ਨੂੰ ਬੁਲਾਇਆ ਗਿਆ, ਉਦੋਂ ਇਹ ਸਾਰੀ ਗੱਲ ਹੋਈ ਹੈ ਜੀ।
ਹਾਂ ਹਾਂ।
ਅਤੇ ਸਾਨੂੰ
ਤੇ ਬੱਚਿਆਂ ਤੋਂ ਕੀ ਡਰ ਫਿਰ? ਬੱਚਿਆਂ ਤੋਂ ਕੀ ਡਰ, ਤੁਹਾਡੇ ਤੋਂ ਕੀ ਡਰ ਜਵਾਕਾਂ ਤੋਂ?
ਸਰ ਇਕੱਲੇ ਵੀਆਈਪੀ ਐਂਟਰੀ।
ਵੀ ਕੁਐਸਚਨ ਕਰਨਗੇ ਸਰ, ਵੀ ਕੁਐਸਚਨ ਕਰਨਗੇ, ਜਵਾਬ ਕਿੱਥੋਂ ਦੇਣਗੇ?
ਹੈਂ, ਅੱਛਾ, ਫਿਰ ਵੀ ਤੁਹਾਨੂੰ ਮਿਲਣ ਕਿਸੇ ਨੂੰ ਨਹੀਂ ਦਿੱਤਾ ਗਿਆ, ਮਿਲਾਇਆ ਗਿਆ ਕਿਸੇ ਨੂੰ ਜਿਵੇਂ ਤੁਸੀਂ?
ਕਿਸੇ ਨੂੰ ਵੀ ਨਹੀਂ ਸਰ, ਕਿਸੇ ਬੱਚੇ ਨੂੰ ਨਹੀਂ ਮਿਲਾਇਆ ਗਿਆ ਸਰ, ਕਿਸੇ ਇੱਕ ਬੰਦੇ ਨੂੰ ਵੀ ਨਹੀਂ ਮਿਲਾਇਆ ਗਿਆ।
ਫਿਰ ਮੁੱਖ ਮੰਤਰੀ ਸਾਹਿਬ ਕਰਨ ਕੀ ਆਏ ਸੀ ਇੱਥੇ?
ਬਸ ਇੱਥੇ ਸਰ ਇਕੱਲਾ ਉਦਘਾਟਨ ਕਰਨ ਹੀ ਆਏ ਸੀ।
ਇਸ਼ਤਿਹਾਰਬਾਜੀ ਸ਼ੋਅ ਕਰਨ।
ਹਾਂ ਬਸ ਬਸ।
ਹਾਂਜੀ।
ਸਰ, ਮੇਨ ਗੱਲ ਹੁੰਦੀ ਆ ਅਕਾਊਂਟੇਬਿਲਿਟੀ ਦੀ।
ਹਾਂ
ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਜ਼ੀਰੋ ਅਕਾਊਂਟੇਬਿਲਿਟੀ ਹੈਗੀ ਆ।
ਹੂੰ
ਲਾਇਬ੍ਰੇਰੀ ਬਣੀ ਆ, ਲਾਇਬ੍ਰੇਰੀ ਦਾ ਬੇਸਿਕ ਪਰਪਸ ਹੈਗਾ ਵੀ ਇੱਥੇ ਸਾਇਲੈਂਸ ਮੇਨਟੇਨ ਹੋਣਾ ਚਾਹੀਦਾ। ਭਗਵੰਤ ਮਾਨ ਜੀ ਦੇ ਆਉਣ ਤੋਂ ਤਿੰਨ ਦਿਨ ਪਹਿਲਾਂ ਤੱਕ ਲਾਇਬ੍ਰੇਰੀ 'ਚ ਇੰਨਾ ਸ਼ੋਰ ਸੀਗਾ ਕਿ ਇੱਥੇ ਬਹਿ ਕੇ ਕੋਈ ਪੜ੍ਹ ਨਹੀਂ ਪਾ ਰਿਹਾ ਸੀਗਾ। ਤੇ ਦੂਜੀ ਗੱਲ, ਜਦੋਂ ਭਗਵੰਤ ਮਾਨ ਜੀ ਆਏ ਤੇ ਆ ਜਿਵੇਂ ਆ ਬਾਈ ਨੇ ਦੱਸਿਆ ਵੀ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਤੇ ਇੱਥੋਂ ਤੱਕ ਕਿ ਜਿਹੜੇ ਉਹਨਾਂ ਦੇ ਨਾਲ ਕੁਝ ਸਟੂਡੈਂਟਸ ਆਏ ਸੀ, ਜਿਨ੍ਹਾਂ ਨਾਲ ਉਹਨਾਂ ਨੇ ਖੁਦ ਹੀ ਆਪਣੀ ਇੰਟਰੈਕਸ਼ਨ ਕੀਤੀ, ਈਵਨ ਦੋ ਲਾਇਬ੍ਰੇਰੀ ਦਾ ਇੱਕ ਵੀ ਸਟੂਡੈਂਟ ਇੱਥੇ ਮੌਜੂਦ ਨਹੀਂ ਸੀਗਾ।
ਹਾਂ ਹਾਂ ਅੱਛਾ,
ਜਿਹੜੇ ਉਹਨਾਂ ਨੇ ਕੁਝ ਆਪਣੇ ਜਿਹੜੇ
ਜਿਹੜੇ ਸਟੂਡੈਂਟ ਨਾਲ ਮਿਲੇ ਉਹ ਉਹ ਤੁਹਾਡੇ ਵਿੱਚੋਂ ਕੋਈ ਵੀ ਨਹੀਂ ਸੀ ਉਹਨਾਂ ਦੇ ਵਿੱਚ?
ਨਹੀਂ ਸਰ, ਕੋਈ ਵੀ ਨਹੀਂ ਸੀਗਾ।
ਫਿਰ ਉਹ ਕੌਣ ਸੀ ਕਿ ਨਾਲ ਹੀ ਲੈ ਕੇ ਆਏ ਸੀ?
ਉਹ ਕੋਈ ਬਾਹਰੋਂ ਖੁਦ ਉਹਨਾਂ ਦੇ ਬੰਦੇ ਆਏ, ਉਹਨਾਂ ਦੇ ਨਾਲ ਕੁਛ ਆਪਣੀ ਫੇਕ ਜਿਹਨੂੰ ਆਪਾਂ ਕਹਿ ਦਈਏ ਉਹ ਇੰਟਰੈਕਸ਼ਨ ਕੀਤੀ ਆ, ਬਸ that's all.
ਠੀਕ ਹੈ, ਹਾਂ, Video ਬਣਾਉਣ ਦੇ ਲਈ ਬਸ।
ਹਾਂਜੀ, ਹੁਣ ਜਿਹੜਾ ਕੁਛ ਇਹਨਾਂ ਨੇ ਕੁਛ ਨਵਾਂ ਜੋ ਵੀ ਕੀਤਾਗਾ, ਕੁਛ ਜਿਹਨੂੰ ਕਹਿੰਦੇ ਨੇ ਮਿਸ਼ਨ ਪ੍ਰਗਤੀ, ਜਸਟ ਕੀ ਤੁਸੀਂ ਇਹਨਾਂ ਸਰਕਾਰੀ ਐਗਜ਼ਾਮਸ ਦੀ ਤਿਆਰੀ, ਜਿਨ੍ਹਾਂ ਦੇ ਪਿੱਛੇ ਇੰਨਾ ਕੰਪੀਟੀਸ਼ਨ ਹੈਗਾ, ਜਿਨ੍ਹਾਂ ਦੀ ਕੱਟ ਆਫ ਜਾਂਦੀ ਆ ਲਾਈਕ ਸੌ ਸੌ ਪਲੱਸ ਇੱਕ ਸੌ ਵੀਹ ਦੇ ਵਿੱਚੋਂ, ਉਹਨਾਂ ਨੂੰ ਤੁਸੀਂ ਮੰਨ ਸਕਦੇ ਹੋ ਵੀ ਅੱਧੇ ਘੰਟੇ ਦੀ ਇੱਕ ਕਲਾਸ ਤੇ ਇੱਕ ਦਿਨ 'ਚ ਡੇਢ ਘੰਟੇ ਦੀ ਕਲਾਸ ਦੇ ਨਾਲ ਇਹੋ ਜਿਹੇ ਪੇਪਰ ਕਲੀਅਰ ਹੋ ਸਕਦੇ ਨੇ?
ਹੂੰ ਹੂੰ ਅੱਛਾ,
ਆ ਜਿਹੜਾ ਉੱਥੇ ਬੋਰਡ ਲੱਗੇ ਨੇ, ਬੈਨਰ ਲੱਗੇ ਨੇ, ਉਹ ਕਹਿੰਦੇ ਨੇ ਵੀ ਅਸੀਂ ਮਿਸ਼ਨ ਪ੍ਰਗਤੀ ਚਲਾਇਆ ਹੈਗਾ ਵੀ ਫ੍ਰੀ ਕੋਚਿੰਗ ਕਲਾਸਿਸ ਦੇਵਾਂਗੇ, ਮੁਫਤ ਦੇ ਵਿੱਚ ਦੇਵਾਂਗੇ, ਬਟ ਕੀ ਉਹ ਡੇਢ ਘੰਟੇ ਦੀ ਕਲਾਸ, ਅੱਧੇ ਘੰਟੇ ਦਾ ਇੱਕ ਸਬਜੈਕਟ ਜਿਹਨੂੰ ਪੜ੍ਹਾਉਣਾ ਆਪਾਂ ਕਹਿ ਦਈਏ ਕਿ ਉਹਦੇ ਨਾਲ ਇਹੋ ਜਿਹੇ ਪੇਪਰ ਕਲੀਅਰ ਹੋ ਜਾਣਗੇ?
ਹਾਂ, ਮੁਫਤ ਦੇ ਵਿੱਚ ਦੇਵਾਂਗੇ ਸਰਕਾਰੀ। ਅੱਛਾ,
ਉੱਤੋਂ ਕੀ ਆਪਾਂ ਨੂੰ ਇਹੋ ਜਿਹੇ ਮੁੱਦੇ ਜਦੋਂ ਸੁਣਨ ਨੂੰ ਮਿਲਦੇ ਨੇ, ਜਿਵੇਂ ਕਿ ਪੇਪਰ ਲੀਕ ਹੋ ਗਿਆ ਜਾਂ ਹਾਂਜੀ ਓਬਵੀਅਸਲੀ।
ਰਿਸ਼ਵਤਖੋਰੀ ਚੱਲੀ ਜਾਂ ਫਿਰ ਹਾਂ
ਤੇ ਜਦੋਂ ਮੈਂ ਆਪਣੇ ਇੱਕ ਦੋਸਤ ਦੇ ਨਾਲ ਬੈਠਾ ਤਾਂ ਮੈਨੂੰ ਇਹ ਗੱਲ ਸੁਣਨ ਚੋਂ ਆਈ ਵੀ ਇੰਨੇ ਪੈਸੇ ਲੱਗਣਗੇ ਤਾਂ ਤੇਰਾ ਆਹ ਪੇਪਰ ਕਲੀਅਰ ਹੋ ਜੂ। ਜਦੋਂ ਮੇਰੀ ਇਹ ਸਪੈਸ਼ਲੀ ਗੱਲ ਹੋ ਰਹੀ ਸੀਗੀ ਵੀ ਤੂੰ ਪੀ ਪੀ ਐਸ ਸੀ ਦਾ ਜਾਂ ਪੀ ਟ੍ਰਿਪਲ ਐਸ ਬੀ ਦਾ ਜੇ ਕੋਈ ਤੂੰ ਪੇਪਰ ਕਢਾਉਣਾ ਤਾਂ ਵੀ ਲਾਈਕ ਐਕਸ ਅਮਾਊਂਟ ਲੱਗੂਗੀ ਤੇ ਤੇਰਾ ਪੇਪਰ ਕਲੀਅਰ ਹੋ ਜਾਊਗਾ।
ਹਾਂ
ਹੁਣ ਜੇ ਆਪਾਂ ਕਹਿ ਦਈਏ ਵੀ ਇਹ ਗੱਲ ਕਿਸੇ ਦੇ ਉਂਝ ਬੈਠੇ ਦਿਮਾਗ 'ਚ ਤਾਂ ਆਈ ਨਹੀਂ, ਇਹ ਗੱਲਾਂ ਆਪਣੀ ਸੁਸਾਇਟੀ 'ਚ ਚੱਲਦੀਆਂ ਤਾਂ ਹੀ ਆਪਣੇ ਡਿਸਕਸ਼ਨ ਦੇ ਵਿੱਚ ਆਈਆਂ, ਤਾਂ ਇਹਨਾਂ ਗੱਲਾਂ ਤੇ ਗੌਰ ਕੀਤਾ ਜਾਵੇ ਤਾਂ ਕਿ ਜਿਹੜੇ ਆਹ ਫਾਲਤੂ ਦੀ ਆਪਾਂ ਸਿਟੀ ਦੇ ਵਿੱਚ ਦੇਖਦੇ ਹਾਂ ਵੀ ਉਸ ਚੀਜ਼ ਦੇ ਪੋਸਟਰ ਲਾਤੇ, ਉਸ ਚੀਜ਼ ਤੇ ਪੋਸਟਰ ਲਾਤੇ, ਇਹਨਾਂ ਦੇ ਨਾਲੋਂ ਚੰਗਾ ਵੀ ਜੋ ਮੇਨ ਮੁੱਦੇ ਹੈਗੇ ਉਹਨਾਂ ਤੇ ਗੱਲ ਕੀਤੀ ਜਾਵੇ। ਬਠਿੰਡਾ ਦੇ ਮੇਅਰ ਜੋ ਪਦਮਜੀਤ ਮਹਿਤਾ ਨੇ, ਜੋ ਐਮ ਐਲ ਏ ਨੇ ਜਗਰੂਪ ਸਿੰਘ ਗਿੱਲ, ਤੇ ਬਾਕੀ ਜੋ ਇੱਥੋਂ ਇੱਥੋਂ ਹਾਂਜੀ ਜੋ ਅਥਾਰਟੀ ਬਣਦੀ ਆ ਉਹਨਾਂ ਨੂੰ ਅਕਾਊਂਟੇਬਲ ਹੋਣਾ ਚਾਹੀਦਾ ਇਸ ਮੁੱਦੇ ਤੇ।
ਚੇਅਰਮੈਨ ਨੇ
ਬਾਕੀ ਨਹੀਂ ਤਾਂ ਫਿਰ ਜਿਵੇਂ ਚੱਲਦਾ ਉਵੇਂ ਤਾਂ ਚੱਲਦਾ ਚੱਲ ਹੀ ਰਿਹਾ ਜੀ।
ਲੱਗਦਾ ਐ ਐ ਕੋਈ ਆਜੂ ਬਾਰੀ ਜੇ ਆ ਕੁਛ ਚੱਲੀ ਗਿਆ ਬਾਈ ਲੱਗਦਾ?
ਹਾਂਜੀ ਬਈ, ਮੇਰਾ ਨਾ ਪਰਸੋਂ ਜੇਲ੍ਹ ਵਾਰਡਨ ਦਾ ਪੇਪਰ ਸੀਗਾ ਤੇ ਉੱਥੇ ਨੌ ਵਜੇ ਬਾਇਓਮੈਟ੍ਰਿਕ ਹੋਣ ਲੱਗ ਗਈ ਸੀਗੀ।
ਹਾਂ ਹਾਂ
ਤੇ ਬਾਇਓਮੈਟ੍ਰਿਕ ਦਾ ਮਤਲਬ ਹੀ ਇਹ ਹੁੰਦਾ ਵੀ ਆਇਡੈਂਟੀਫਾਈ ਹੋ ਜਾਂਦਾ ਬੰਦਾ ਵੀ ਕਿਹੜਾ ਬੰਦਾ ਪੇਪਰ ਦੇ ਰਿਹਾ।
ਹਾਂ ਹੂੰ
ਨੌ ਵਜੇ ਪੇਪਰ ਹੋਣ ਲੱਗ ਗਿਆ, ਜਦੋਂ ਬਾਇਓਮੈਟ੍ਰਿਕ ਹੋ ਗਈ, ਸਾਰੇ ਜਵਾਕ ਇੱਥੇ ਰੇਹੜੀਆਂ ਦੇ ਬਾਹਰ ਫਿਰਦੇ ਸੀਗੇ, ਕੋਈ ਸਖਤਾਈ ਨਹੀਂ ਸੀਗੀ।
ਅੱਛਾ, ਹਾਂ,
ਵਿੱਚ ਵਿੱਚ ਤਾਂ ਨਾ ਸਮਾਰਟ ਵਾਚ ਵੀ ਬੰਨੀ ਹੋਈ ਸੀਗੀ ਇਸ ਤੱਕ ਜਵਾਕਾਂ ਦੇ।
ਜਵਾਕਾਂ ਦੇ। ਮੈਨੂੰ ਮੰਗ ਜ਼ਰੂਰ ਦੱਸ ਦਿਓ ਆਖਰ ਚ ਤੁਸੀਂ ਮੰਗ ਜਿਹੜਾ ਉਹ ਕੀ ਰੱਖਦੇ ਹੋ?
ਅਸੀਂ ਮੰਗ ਇਹ ਰੱਖਦੇ ਹਾਂ ਜੀ ਵੀ ਇਹਦੀ ਜਾਂਚ ਕੀਤੀ ਜਾਵੇ, ਜਿਨ੍ਹਾਂ ਤੇ ਜਿਹੜੇ ਵੀ ਇਹਦੇ 'ਚ ਦੋਸ਼ੀ ਪਾਏ ਜਾਂਦੇ ਆ ਜੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਇਹ ਮਤਲਬ ਕਿ ਪਹਿਲੇ ਪੇਪਰ 'ਚ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਚੱਲ ਰਿਹਾ ਜੀ। ਇੱਕ ਅਠਾਈ ਜਨਵਰੀ ਦੋ ਹਜ਼ਾਰ ਤੇਈ ਨੂੰ ਪੇਪਰ ਹੋਇਆ ਸੀ ਸਾਡਾ ਜੀ ਚੌਵੀ 'ਚ, ਤੇ ਉਹ 'ਤੇ ਸਾਡੀ ਐਡਿਟ ਲੱਗੀ ਹੋਈ ਆ, ਉਹਦੀ ਸ਼ਾਇਦ ਕੱਲ੍ਹ ਨੂੰ ਸੁਣਵਾਈ ਆ ਜੀ।
ਤੇ ਇਹ ਮਤਲਬ ਪਹਿਲਾਂ ਤੋਂ ਹੀ ਚੱਲ ਰਿਹਾ ਜੀ, ਤੇ ਇਹਦੇ ਵਾਸਤੇ ਕੋਈ ਨਵੀਂ ਗੱਲ ਨਹੀਂ ਜੀ, ਇਹ ਪਹਿਲਾਂ ਦੀਆਂ ਸਰਕਾਰਾਂ ਤੋਂ ਲੈ ਕੇ ਚੱਲ ਰਿਹਾ।
ਹੂੰ ਇਹ ਨਵੀਂ ਗੱਲ ਨਹੀਂ ਕੋਈ ਅੱਜ। ਹਾਂ
ਇਹਨਾਂ ਨੇ ਵੀ ਨਹੀਂ ਕੋਈ ਇਹ 'ਤੇ ਕਾਨੂੰਨ ਬਣਨਾ ਚਾਹੀਦਾ ਜੀ, ਜੋ ਵੀ ਇਹਦੇ 'ਚ ਦੋਸ਼ੀ ਪਾਇਆ ਜਾਂਦਾ ਉਹ 'ਤੇ ਕਾਰਵਾਈ ਹੋਵੇ ਜੀ। ਤੇ ਬਾਕੀ ਗੱਲ ਇਹ ਹੈ ਜੀ ਵੀ ਜਿਹੜੀਆਂ ਇਹ ਡਿਊਟੀਆਂ ਲੱਗਦੀਆਂ, ਇਹ ਡੀ ਸੀ ਦਫ਼ਤਰ, ਡੀ ਓ ਦਫ਼ਤਰ 'ਚੋਂ ਲੱਗਦੀਆਂ। ਇੱਥੋਂ ਇਹਨਾਂ ਕੋਲੇ ਪਹਿਲਾਂ ਤਿੰਨ ਦਿਨ ਮਤਲਬ ਸਕੂਲ ਆ ਜਾਂਦੇ ਆ, ਰੋਲ ਨੰਬਰ ਆ ਜਾਂਦੇ ਆ ਜੀ, ਉਹ ਆਪਦੇ ਹਿਸਾਬ ਨਾਲ ਡਿਊਟੀਆਂ ਸੈੱਟ ਕਰਾਉਂਦੇ ਆ ਜੀ।
ਹੂੰ
ਤੇ ਡਿਊਟੀਆਂ ਸੈੱਟ ਕਰਕੇ ਉੱਥੇ ਜਿੱਥੇ ਜਿੱਥੇ ਆਪਦੇ ਜਵਾਕ ਹੁੰਦੇ ਆ, ਮਤਲਬ ਕਿ ਉੱਥੇ ਆਪਦੇ ਸਟਾਫ ਦੀਆਂ ਇਹ ਡਿਊਟੀਆਂ ਲਾ ਲੈਂਦੇ ਆ ਜੀ। ਬਾਕੀ ਪਿੱਛੇ ਇੱਕ ਲੇਬਰ ਇੰਸਪੈਕਟਰ ਦਾ ਪੇਪਰ ਹੋਇਆ ਸੀਗਾ, ਤੇ ਉਹਦੇ 'ਚ ਤੁਸੀਂ ਗੱਲ ਇਹ ਦੇਖੋ ਜੀ, ਜਿੰਨੇ ਵੀ ਹੁਣ ਟੋਪਰ ਆ ਸਾਰੇ ਇਹ, ਤੇ ਉਹ ਲੇਬਰ ਇੰਸਪੈਕਟਰ ਦੇ ਵਿੱਚ ਇਹਨਾਂ ਦੇ ਸਾਰਿਆਂ ਦੇ ਸਾਢੇ ਸਤਾਹਠ ਸਤਾਹਠ ਨੰਬਰ ਸੀਗੇ ਜੀ।
ਹੂੰ ਹੂੰ
ਉਹ ਕਾਰਨ ਕੀ ਸੀਗਾ ਜੀ?
ਅੱਛਾ।
ਉਹ ਕੋਈ ਇਹ ਡਿਵਾਈਸ ਯੂਜ਼ ਕਰ ਰਹੇ ਸੀਗੇ ਜੀ।
ਹੂੰ
ਉਹ ਡਿਵਾਈਸ ਜਦੋਂ ਕਿਸੇ ਨੇ ਆ ਕੇ, ਕਿਸੇ ਅਧਿਕਾਰੀ ਨੇ ਜੀ ਬਾਹਰੋਂ ਆ ਕੇ ਉਹ ਡਿਵਾਈਸ ਬੰਦ ਕਰਤੀ ਜੀ, ਤੇ ਇਹਨਾਂ ਨੇ ਉੱਥੇ ਪੇਪਰ ਆਪਦਾ ਹੋਲਡ ਕਰ ਲਿਆ ਜੀ।
ਹੂੰ ਹੂੰ
ਉਹ ਮੁੜ ਕੇ ਡਿਵਾਈਸ ਆਨ ਨਹੀਂ ਹੋਈ। ਇਹ ਉਸ ਝਾਕ ਦੇ ਵਿੱਚ ਹੋਣਗੇ ਵੀ ਕਿ ਡਿਵਾਈਸ ਚੱਲੂ ਤਾਂ ਸਾਡਾ ਪੇਪਰ ਇਹ ਤੋਂ ਬਾਅਦ ਅਸੀਂ ਕਰਾਂਗੇ।
ਹੂੰ
ਇਹਨਾਂ ਦੇ ਸਾਢੇ ਸਤਾਹਠ ਸਤਾਹਠ ਨੰਬਰ ਸੀਗੇ, ਉਹ ਚੈੱਕ ਕੀਤੇ ਜਾਣ ਜੀ, ਤੇ ਜਿਹੜੀ ਬਣਦੀ ਕਾਰਵਾਈ ਆ ਜੀ ਉਹ ਇਹਨਾਂ ਤੇ ਕੀਤੀ ਜਾਵੇ ਜੀ।
ਹੂੰ ਤਾਂ ਵੱਡੇ ਸਵਾਲੀਆ ਚਿੰਨ੍ਹ ਨੇ ਆਪਦੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਸਰਕਾਰ ਕਹਿਣ ਵਾਲਿਆਂ ਤੇ ਵੱਡੇ ਸਵਾਲੀਆ ਚਿੰਨ੍ਹ ਉਹਨਾਂ ਨੂੰ ਕਿ ਜਿਹੜੇ ਕਹਿੰਦੇ ਨੇ ਕਿ ਸਾਡੇ ਸਰਕਾਰ ਦੇ ਵਿੱਚ ਸਰਕਾਰੀ ਨੌਕਰੀਆਂ ਅਸੀਂ ਬਹੁਤ ਦਿੱਤੀਆਂ, ਸਾਡੇ ਸਰਕਾਰ ਦੇ ਵਿੱਚ ਜਿਹੜਾ ਹੈਗਾ ਐਸਾ ਕੁਝ ਨਹੀਂ ਚੱਲਦਾ। ਤਾਂ ਵੱਡੇ ਖਦਸ਼ੇ ਜ਼ਾਹਰ ਕੀਤੇ ਗਏ ਨੇ, ਸਬੂਤਾਂ ਦੇ ਨਾਲ, ਪ੍ਰੂਫਾਂ ਦੇ ਨਾਲ ਵੱਡੇ ਖਦਸ਼ੇ ਜ਼ਾਹਰ ਕੀਤੇ ਗਏ ਨੇ। ਤੇ ਸਭ ਤੋਂ ਵੱਡੀ ਨਲਾਇਕੀ ਦੀ ਗੱਲ ਇਹ ਰਹੀ ਕਿ ਸਟੂਡੈਂਟ ਕਹਿੰਦੇ ਸੀ ਕਿ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਆਉਂਦੇ ਨੇ, ਉਹਨਾਂ ਨੂੰ ਮਿਲਣ ਦੇ ਲਈ ਸਾਡੇ ਵੱਲੋਂ ਜਦੋਂ ਤਹੱਈਆ ਕੀਤਾ ਗਿਆ ਕਿ ਭਾਈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਹੈ, ਮਿਲ ਕੇ ਕਹਿੰਦੇ ਸਿਰਫ ਆਪਣੇ ਪੰਜ ਚਾਰ ਸਵਾਲ ਨੇ ਰੱਖਣੇ ਸੀ, ਤਾਂ ਸਾਨੂੰ ਮਿਲਣ ਤੱਕ ਜਿਹੜਾ ਹੈਗਾ ਉਹ ਨਹੀਂ ਦਿੱਤਾ ਗਿਆ। ਹਾਂ, ਸਟੂਡੈਂਟ ਆਏ, ਲਿਆਂਦੇ ਗਏ, ਬਾਹਰੋਂ ਲਿਆਂਦੇ, ਪਤਾ ਨਹੀਂ ਕਿੱਥੋਂ ਲਿਆਂਦੇ ਗਏ, ਉਹਨਾਂ ਦੇ ਨਾਲ ਇਸ਼ਤਿਹਾਰਬਾਜ਼ੀ ਆਪਣੀ ਕੀਤੀ ਗਈ, ਤਸਵੀਰਾਂ, ਵੀਡੀਓਜ਼, ਉਹ ਚੀਜ਼ ਕੀਤੀ ਗਈ, ਪਰ ਸਾਡਾ ਮਸਲਾ ਹੱਲ ਕਿਸੇ ਤਰ੍ਹਾਂ ਦਾ ਨਹੀਂ ਕੀਤਾ ਗਿਆ। ਤਾਂ ਕਹਿੰਦੇ ਕਿ ਅਸੀਂ ਜਾਂਚ ਦੀ ਮੰਗ ਜਿਹੜੀ ਹੈਗੀ ਉਹ ਕਰਦੇ ਹਾਂ ਕਿ ਚੰਗੀ ਤਰ੍ਹਾਂ ਦੇ ਨਾਲ ਜਾਂਚ ਦੀ ਮੰਗ ਹੋਵੇ। ਇੱਥੋਂ ਤੱਕ ਕਹਿੰਦੇ ਨਜ਼ਰ ਆਏ ਕਿ ਸਾਡਾ ਸਟੇਟ ਤੋਂ ਭਰੋਸਾ ਉੱਠ ਗਿਆ ਤੇ ਸਾਡਾ ਜਿਹੜਾ ਪੇਪਰ ਆ ਉਹ ਸਟੇਟ ਨੂੰ ਛੱਡ ਕੇ ਚੰਡੀਗੜ੍ਹ ਦੇ ਵਿੱਚ ਲਿਆ ਜਾਣਾ ਚਾਹੀਦਾ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ।